ਪਾਣੀ ਪੀਵਾਂ। ਹਾਏ ਹਾਏ, ਨਹੀਂ ਇਹਨਾਂ ਵੱਲ ਵੇਖ ਕੇ ਤੇ ਮੈਨੂੰ ਹੀ ਚੱਕਰ ਹੋਣ ਲੱਗ ਪਏ ਆ। ਇੰਨਾ ਭਾਂਡਾ, ਚੰਗੇ ਭਲੇ ਬੰਦੇ ਨੂੰ ਮੌਤ ਪੈ ਜੇ ਇਹਨਾਂ ਵੱਲ ਵੇਖ ਕੇ। ਕਿੰਨੇ ਭਾਂਡੇ ਇਕੱਠੇ ਹੋ ਗਏ ਆ। ਛੱਡ ਭਾਂਡੇ, ਆਪੇ ਦੀਦੀ ਮਾਂਜ ਲੂਗੀ, ਮੈਂ ਝਾੜੂ ਮਾਰ ਲੈਂਦੀ ਕਿਉਂਕਿ ਝਾੜੂ ਵੀ ਵੱਜਣ ਵਾਲਾ ਵਾ। ਇੰਨਾ ਠੰਡਾ ਪਾਣੀ, ਹੱਥ ਠਰ ਜਾਣੇ ਮੇਰੇ, ਨਾਲੇ ਉੱਦਾਂ ਵੀ ਸਿਆਲ 'ਚ ਹੱਥ ਖਰਾਬ ਹੋ ਜਾਂਦੇ ਮੇਰੇ, ਮੈਂ ਤੇ ਨਹੀਂ ਠੰਡੇ ਪਾਣੀ ਨੂੰ ਹੱਥ ਲਾਉਣਾ। ਤੇ ਉੱਤੇ ਲੈ ਆ ਮੰਮੀ ਨੇ ਹੋਰ ਆਲੂ ਲਿਆ ਕੇ ਰੱਖਤੀ ਓ। ਹੁਣ ਇਹਨੇ ਕਹਿਣਾ ਠੰਡੇ ਪਾਣੀ 'ਚ ਪਾ ਕੇ ਤੇ ਇਹਨਾਂ ਨੂੰ ਧੋਵੋ ਤੇ ਇਹਨਾਂ ਨਾਲੋਂ ਮਿੱਟੀ ਲਾਓ। ਪੰਗੇ ਹੀ ਪਾਈ ਰੱਖਦੀ ਮੰਮੀ। ਭਾਈ ਓਦਾਂ ਛਿੱਲ ਕੇ ਕਿਉਂ ਨਹੀਂ ਆਲੂ ਦੇ ਜਾਂਦੇ? ਛਿੱਲ ਕੇ ਹੀ ਦੇ ਜਿਆ ਕਰਨ ਹਾਂ ਤੇ ਕੰਮ ਨਿਬੜੇ, ਹੱਥ ਠਾਰਦੇ ਰਹੀਏ। ਝਾੜੂ ਹੀ ਫੜਦੀ ਆ, ਇਹੀ ਕੰਮ ਵਧੀਆ ਵਾ।
ਇੱਕ ਵੇੜ ਕੇ ਬੈਠਾ ਈ ਉਹ ਤੇ ਇੱਕ ਉਂਝ ਪਤਾ ਨੀ ਬਾਹਰ ਕਿੱਥੇ ਗਿਆ ਈ ਉਹ। ਤੇ ਕਾ ਇੰਨੀ ਇੰਨੀ ਗੋਡੇ ਗੋਡੇ ਠੰਡ ਧੁੰਦ ਪੈਣ ਡਈ ਆ ਤੇ ਇੰਨਾ ਨੀ ਵੀ ਮੈਂ ਘਰ ਹੀ ਆ ਜਾਈਏ, ਬੰਦਾ ਰਜਾਈਆਂ 'ਚ ਹੀ ਬਹਿ ਜਾਂਦਾ ਵਾ। ਬਾਹਰ ਪਤਾ ਨੀ ਕੀ ਲੈਣ ਚੱਲ ਜਾਂਦੇ ਆ। ਇੰਨੀ ਉੱਤੇ ਠੰਡ ਆ।
ਮੰਮੀ, ਕੀ ਰੌਲਾ ਪਾਇਆ ਵਾ?
ਮੈਂ ਆਖਣ ਡਈ ਆ ਵੀ ਤੂੰ ਵੀ ਸਵੇਰ ਦਾ ਪਤਾ ਨੀ ਕਿੱਥੇ ਗਿਆ ਵਾ ਤੇ ਉਹ ਜੋ ਮੂੰਹ ਵੱਟ ਕੇ ਕਿਤੇ ਤੁਰਿਆ ਫਿਰਦਾ ਵਾ, ਤਿੰਨ ਚਾਰ ਦਿਨ ਹੋ ਗਏ ਉਹ ਬੋਲਿਆ ਹੀ ਹੈ ਨੀਗਾ।
ਜਾਣਾ ਕੀ ਆ, ਉਹ ਉੱਥੇ ਧੂੰਆਂ ਲਾਇਆ ਸੀ ਮੁੰਡਿਆਂ, ਉੱਥੇ ਬੈਠਾ ਸੀ। ਕੰਮ ਕੁੰਮ ਤੇ ਕੋਈ ਠੰਡ ਕਰਕੇ ਹੈ ਨਹੀਂ ਹੁਣ।
ਉਹ ਤਾਂ ਘਰ ਹੀ ਬਹਿ ਜਾਂਦਾ ਬੰਦਾ, ਰਜਾਈਆਂ 'ਚ ਹੀ ਬਹਿ ਜਾਂਦਾ ਵਾ।
ਰਜਾਈ 'ਚ ਵੀ ਕਿੰਨਾ ਕੁ ਬਵੇ, ਸਾਰੀ ਰਾਤ ਰਜਾਈ 'ਚ ਹੀ ਰਹੀਦਾ।
ਧੁੰਦ ਵੇਖੋ ਕਿੰਨੀ ਪਈ ਉਤੋਂ।
ਤੇ ਉਹਨੂੰ ਕੀ ਗੱਲ ਆ, ਦੋ ਤਿੰਨ ਦਿਨ ਹੋ ਗਏ ਨਿਕਲਦਾ ਹੀ ਨਹੀਂ ਅੰਦਰੋਂ।
ਬੋਲਣ ਨੀ ਡਿਆ ਹੈਗਾ। ਉਹ
ਤੇ ਉਹ ਤੁਸੀਂ ਗਏ ਸੀ, ਕੀਤੀ ਨਹੀਂ ਹੋਣੀ ਰਿਸ਼ਤੇ ਰੁਸ਼ਤੇ ਦੀ ਗੱਲ ਨਹੀਂ ਕੀਤੀ?
ਨਾ, ਮੈਂ ਤੇ ਨਹੀਂ ਗੱਲ ਕੀਤੀ, ਮੈਂ ਚੰਗੀ ਲੱਗਦੀ ਹਾਂ ਕਰਦੀ?
ਹੂੰ।
ਉੱਥੇ ਤੇ ਉਹਨਾਂ ਦੇ ਸਿਰ ਅਮ, ਕਰਜ਼ਾ ਹੀ ਬੜਾ ਵਾ, ਬਹੁਤ ਜ਼ਿਆਦਾ ਕਰਜ਼ਾ ਹੀ ਆ ਤੇ ਉਹ ਤਾਂ ਆਪ ਵਿਚਾਰੀਆਂ ਰੋਣ ਡਈਆਂ ਸੀ।
ਉਹਨਾਂ ਸਿਰ ਕਾਹਦਾ ਕਰਜ਼ਾ ਚੜ ਗਿਆ?
ਆਹ ਬੈਂਕ ਦਾ ਹੀ ਉਹ ਦੱਸਣ ਡਈਆਂ ਸੀ ਕਰਜ਼ਾ ਜਿਹਾ।
ਹੂੰ। ਹਾਂ।
ਆਹੋ, ਤੇ ਉਹ ਤੇ ਮੈਂ ਜਦੋਂ ਅਸੀਂ ਜਦੋਂ ਗਏ ਆ, ਉਹ ਤੇ ਚੱਲੀਆਂ ਸੀ ਬੈਂਕ ਵਿੱਚ ਤੇ ਉਹ ਸਾਨੂੰ ਵੇਖ ਕੇ ਤੇ ਫਿਰ ਵੀ ਬਹਿ ਗਈਆਂ ਤੇ ਫਿਰ ਮੈਂ ਕਿਹਾ ਵੀ ਤੂੰ ਕੀ ਗੱਲ ਆ, ਤੇ ਉਹ ਤੇ ਵਿਚਾਰੀਆਂ ਰੋਣ ਡੈ ਪਈਆਂ, ਕਹਿੰਦੇ ਬੈਂਕ 'ਚ ਕਰਜ਼ਾ ਕੁਛ ਬਹੁਤ ਜ਼ਿਆਦਾ ਵਾ ਤੇ ਮੈਂ ਫਿਰ ਆ ਵੀ ਪਤਾ ਨਹੀਂ ਹੁਣ ਵੀ ਆਪ ਚੁੱਕਿਆ ਤੇ ਜਾਂ ਵੀ ਆਂਦੀ ਡੈਡੀ ਨੇ ਚੁੱਕਿਆ ਸੀਗਾ।
ਇਹਨਾਂ ਨੇ ਆਪ ਹੀ ਚੁੱਕਿਆ ਸੀ? ਹੂੰ।
ਆਹੋ, ਆਪ ਤਾਂ ਡੈਡੀ ਕਹਿੰਦੀ ਚਲਾ ਗਿਆ, ਚੱਲ ਸਾਡੇ ਨਾਂ ਹੀ ਵੀ ਚਲੋ ਇਲਾਜ ਲੂ ਜਾਂਦਾ, ਪੈਸੇ ਵੀ ਜਮ੍ਹਾਂ ਕਰਾ ਜਾਂਦਾ, ਚੱਲ ਮੈਂ ਕੁੜੀਆਂ ਤੇ ਵਿਆਹੁੰਦੀ, ਧੀਆਂ ਤੇ ਬੂਹੋਂ ਠਾਲਦੀ।
ਜ਼ਮੀਨ ਜਮੂਨ ਹੈਗੀ ਇਹਨਾਂ ਕੋਲ?
ਜ਼ਮੀਨ ਹੈਗੀ ਆ, ਉਹ ਹੀ- ਉਹ ਤੇ ਲਿਮਟ ਲੁਮਟ ਉਹ ਤੇ ਚੁੱਕੀ ਆ ਨਾ।
ਅੱਛਾ।
ਹਾਂ।
ਤੇ ਡੈਡੀ ਇਹਨਾਂ ਦੇ ਨੀ ਚੁੱਕੀ ਹੋਣੀ ਆ?
ਆਹ ਡੈਡੀ ਨੇ ਚੁੱਕੀ ਆ ਨਾ, ਤੇ ਆਪ ਤੇ ਡੈਡੀ ਕਹਿੰਦੇ ਪੂਰਾ ਹੋ ਗਿਆ ਵਾ।
ਉਹ ਕੋਈ ਨਹੀਂ ਮਾਤਾ, ਗੱਲ ਪਤਾ ਕੀ ਆ, ਕਸੂਰ ਕਿਸੇ ਦਾ ਵੀ ਨਹੀਂ ਆ।
ਹੂੰ।
ਇਹ ਜਦੋਂ ਗਰੀਬੀ ਆਉਂਦੀ ਹੈ ਨਾ, ਇਹ ਸਾਰੇ ਬੰਨੋਂ ਘੇਰ ਲੈਂਦੀ ਬੰਦੇ ਨੂੰ।
ਹੂੰ। ਆਹੋ।
ਹੁਣ ਆਪਣਾ ਹੀ ਵੇਖ ਲਓ, ਥੋੜੀ ਮਿਹਨਤ ਕਰੀਦੀ ਆ, ਕਿੰਨੇ ਹੱਡ ਤੋੜੀਦੇ ਆ।
ਹੂੰ। ਆਹ। ਮਹਾਰਾਜ ਵੀ ਉਹੋ ਹੀ ਗਰੀਬੀ ਤੇ ਕਿਸੇ ਤੇ ਆਵੇ ਹੀ ਨਾ।
ਆਹੋ, ਤੇ ਗਰੀਬੀ ਜਿਹਦੇ ਤੇ ਆਉਂਦੀ ਪਤਾ ਉਹਨੂੰ ਹੁੰਦਾ ਹਨਾ।
ਹਾਂ। ਹਾਂ ਆਹ।
ਹੱਸਣ ਵਾਲਿਆਂ ਤੇ ਹੱਸੀ ਜਾਣਾ, ਉੱਥੇ ਵੀ ਉਹਨਾਂ ਨੂੰ ਵੇਖ ਕੇ ਵੀ ਕਈ ਹੱਸਦੇ ਹੋਣੇ ਆ।
ਆਖਦੇ ਹੁੰਦੇ ਆਂਦੇ ਹੁੰਦੇ ਆ ਨਾ, ਜਿਹਦੀ ਕੋਠੀ 'ਚ ਦਾਣੇ ਤੇ ਉਹਦੇ ਕਮਲੇ ਵੀ ਸਿਆਣੇ।
ਕਮਲੇ ਸਿਆਣੇ ਦਾ ਆਪੇ ਹੋਣੇ, ਜਦੋਂ ਚਾਰ ਪੈਸੇ ਬੰਦੇ ਕੋਲ ਹੋਣ ਨਾ, ਤੇ ਬੰਦਾ ਆਪੇ ਸਿਆਣਾ ਹੋ ਜਾਂਦਾ ਵਾ।
ਆਹ। ਹੁਣ ਪੈਸੇ ਬਣ ਜਾਣ, ਹਾਂ। ਆਹ ਆਪੇ ਉਹਨਾਂ ਨੂੰ ਗੱਲਾਂ ਆਉਂਦੀਆਂ ਵਾ ਤੇ ਗਰੀਬੀ ਜਦੋਂ ਉਹਨੂੰ ਗੱਲਾਂ ਵੀ ਨਹੀਂ ਆਉਂਦੀਆਂ ਹੈਗੀਆਂ।
ਆਹੋ। ਹੁਣ ਸਾਡੇ ਵਰਗਿਆਂ ਨੂੰ ਤਾਂ ਬੁਖਾਰ ਚੜ ਜੇ ਤੇ ਅਸੀਂ ਵੇਖਣਾ ਵੀ ਦਵਾਈ ਕਿੱਥੋਂ ਲਿਆਉਣੀ ਹੈ, ਪਹਿਲਾਂ ਜੇਬਾਂ ਵੇਖਣੀਆਂ।
ਕਿੱਥੋਂ ਲਿਆਈਏ। ਹਾਂ, ਚਾਰ ਸਵੇਰੇ ਵੇਖਣਾ ਵੀ ਕਿੱਥੇ ਹੁਣ ਕਿਸ ਤਰ੍ਹਾਂ ਜਾਈਏ। ਹਾਂ।
ਆਹੋ, ਤੇ ਜਿਹਦੇ ਜੇਬ 'ਚ ਆ ਉਹਦੇ ਵੱਲੋਂ ਤੇ ਵੱਡੀਆਂ ਬਿਮਾਰੀਆਂ ਦੇ ਵੀ ਉਹਨਾਂ ਨੇ ਇਲਾਜ ਕਰਾ ਲੈਣੇ ਆ।
ਆਹ ਆਹ ਉਹਨਾਂ ਤੇ ਰਾਤੋਂ ਦਿਨ ਨਹੀਂ ਚੜ੍ਹਨ ਦੇਣਾ, ਉਸੇ ਵੇਲੇ ਭੱਜ ਜਾਣਾ ਵਾ।
ਤੇ ਅੱਜ ਕੱਲ੍ਹ ਤੇ ਪੈਸਾ ਮਾਤਾ, ਮੈਂ ਸੁਣਿਆ ਵੀ ਪੈਸਾ ਜਿਹਦੇ ਕੋਲ ਹੈਗਾ ਉਹ ਤੇ ਡਾਕਟਰ ਵੀ ਉਹਨੂੰ ਹੀ ਬਚਾਉਂਦੇ ਆ।
ਬਸ ਬਸ, ਗੱਲ ਤੇ ਪੁੱਤ ਵੱਡੀ ਇਹੋ ਹੀ ਆ।
ਹਨਾ, ਤੇ ਗਰੀਬ ਬੰਦੇ ਨੂੰ ਤੇ ਉਦਾਂ ਡਾਕਟਰ ਵੀ ਨਹੀਂ ਪੁੱਛਦੇ, ਕਹਿੰਦੇ ਸੀ ਵੀ ਰੱਬ ਦਾ ਰੂਪ ਹੁੰਦੇ ਆ, ਪਰ ਹੁਣ ਨਹੀਂ ਰੱਬ ਰੂਪ ਦਾ ਰੂਪ ਰਹੇ।
ਹਾਂ ਹਾਂ, ਉਹ ਉਹ ਗਰੀਬ ਜਿਹੜਾ ਗਰੀਬ ਹੋਵੇ ਉਹਦੇ ਘਰ ਰਿਸ਼ਤੇਦਾਰ ਵੀ ਨਹੀਂ ਪੁੱਤ ਆਉਂਦੇ।
ਆਹੋ।
ਉਹ ਵੀ ਆਂਦੇ ਵੀ ਉਹਨਾਂ ਕੋਲ ਮੰਗਣਾ ਹੀ ਆ।
ਉਹ ਹੁਣ ਸਾਡੇ ਕੋਲ ਕਿੰਨੇ ਕੁ ਆਉਣ ਡੇ ਹਨਾ।
ਹਾਂ ਬਸ ਉਹ ਤੇ ਤੈਨੂੰ ਪੁੱਤ ਮੈਂ ਆਖਿਆ।
ਗਰੀਬੀ ਬੜੀ ਮਾੜੀ ਮਾਤਾ।
ਹਾਂ। ਉਹ ਤੇ
ਹੁਣ ਆ ਵੇਖ ਲਾ ਵੀ ਠੰਡ ਕਰਕੇ ਤਿੰਨ ਚਾਰ ਦਿਨ ਹੋ ਗਏ ਕੰਮ ਘਟ ਗਿਆ, ਤੇ ਪੈਸੇ ਪੈਸੇ ਨੂੰ ਤਰਸੇ ਪਏ ਨੇ।
ਹੂੰ ਹੂੰ।
ਹੁਣ ਕਿੱਥੇ ਚੱਲ ਜੇ ਬੰਦਾ, ਕੰਮ ਤੇ ਹੈ ਕੋਈ ਨਹੀਂ।
ਤੇ ਉਹ ਵਿਟਰ ਕੇ ਬੈਠਾ ਹੀ ਉਹ ਰਿਸ਼ਤੇ ਬਾਰੇ।
ਹੂੰ।
ਤੇ ਉਹ ਮੈਂ ਗੱਲ ਨਹੀਂ ਉੱਥੇ ਕੀ, ਮੈਂ ਜਦੋਂ ਗਈ ਮੈਂ ਗੱਲ ਨਹੀਂ ਕੀਤੀ ਹੈਗੀ।
ਹੂੰ।
ਤੇ ਉਹ ਵਿਟਰ ਕੇ ਬਹਿ ਗਿਆ ਵਾ।
ਹੂੰ।
ਹੁਣ ਦੱਸ ਕੀ ਕਰੀਏ?
ਚੱਲ ਗੱਲ ਹੁੰਦੀ ਹੈ ਕਿ ਹਿਸਾਬ ਨਾਲ ਇਹਨੂੰ ਵੀ ਸਿਆਣਾ ਬਣਨਾ ਚਾਹੀਦਾ ਵੀ ਜਦੋਂ ਅਗਲੀਆਂ ਤੇ ਬਿਪਤਾ ਪਈ ਹੈ ਤਾਂ ਫਿਰ ਗੱਲ ਕੀ ਕਰਨੀ।
ਉਂਝ ਤੇ ਚਲੋ ਕੁੜੀ ਵੀ ਚਲੋ ਵੀ ਮੂੰਹ ਮੱਥੇ ਲੱਗਦੀ ਸੋਹਣੀ ਆ।
ਹੂੰ।
ਕੁੜੀ ਵੀ ਮੂੰਹ ਮੱਥੇ ਲੱਗਦੀ ਸੋਹਣੀ ਆ, ਤੇ ਉਹ ਮਤਲਬ ਚੱਲ ਹੌਲੀ ਹੌਲੀ ਫਿਰ ਵੀ ਗੱਲ ਵੀ ਤੋਰਾਂਗੇ ਨਾ।
ਆਹੋ, ਨਹੀਂ ਇਹੋ ਜਿਹੇ ਮੌਕੇ ਥੋੜੀ ਗੱਲ ਕਰ ਸਕਦਾ ਬੰਦਾ, ਇਹ ਸ਼ਦਾਈ ਹੈ, ਨਿਆਣਾ ਵਾ ਇਹ।
ਆਹ ਆਹ ਆਹੋ, ਤੇ ਮੈਂ ਅੱਗੇ ਗਈ, ਮੈਂ ਕਿਹਾ ਤੇ ਉਹ ਵਿਚਾਰਾ ਕਹਿੰਦਾ ਆਪਣੀ ਬਿਪਤਾ ਪਈ ਆ, ਤੇ ਮੈਂ ਗੱਲ ਕਰਦੀ ਚੰਗੀ ਲੱਗਦੀ ਹਾਂ ਉੱਥੇ?
ਆਹੋ। ਚੱਲ ਕੋਈ ਨਹੀਂ, ਜਾ ਕੇ ਠਾਲੋ ਇਹਨੂੰ, ਜਾ ਉਹਨੂੰ ਕਹ ਬਾਹਰ ਨਿਕਲ, ਕਿੰਨੇ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ ਅੰਦਰ ਰਜਾਈ ਚ ਵੜਿਆ।
ਇਹਦੇ ਨੂੰ ਆਪ ਚਾਹੀਦਾ ਵਾ। ਬੋਲਦਾ ਹੀ ਨਹੀਂ, ਅੰਦਰ ਹੀ ਬੈਠਾ ਰਹਿੰਦਾ ਵਾ, ਨਾ ਕੰਮ ਤੇ ਜਾਂਦਾ ਨਾ ਹੋਰ।
ਨਹੀਂ ਜਾਓ ਠਾਲੋ ਤੇ ਸਹੀ ਭਲਾ, ਉੱਠਦਾ ਕਿ ਨਹੀਂ।
ਚੱਲ ਮੈਂ ਠਾਲਦੀ ਆਂ।
ਆਹੋ।
ਆਖਿਆ ਮੈਂ ਉੱਠ ਕੇ ਚਾਹ ਚੂਹ ਪੀ ਲਾ, ਪਰ ਨਹੀਂ ਉੱਠਿਆ ਹੈਗਾ, ਮੈਂ ਕੀ ਕਰਾਂ ਹੁਣ?
ਉਹ ਜਾਓ ਉਹਨੂੰ ਕਹ ਬਾਹਰ ਦੀ ਹਵਾ ਲੈ ਲਾ ਥੋੜੀ ਬਹੁਤੀ।
ਹਾਂ, ਇੰਨੀ ਦੁਖੀ ਮੈਂ ਇਹਦੇ ਹੱਥੋਂ ਬਹੁਤ ਜ਼ਿਆਦਾ।
ਹੂੰ।
ਕਦੋਂ ਦਾ ਕੰਮ ਤਾਤੇ ਨਾ ਵਿਹਲੀਆਂ ਹੋਈਆਂ ਵਾ, ਤੁੱਤ ਨੀ ਕੋਈ ਕੰਮ ਵੀ ਨੀ ਲੱਭਣ ਡਿਆ ਤੁਹਾਨੂੰ।
ਹਮ।
ਪਤਾ ਨੀ ਦਿਲ ਜਿਹਾ ਨੀ ਲੱਗਣ ਡਿਆ।
ਸੱਚੀ ਮੇਰਾ ਵੀ ਦਿਲ ਜਿਹਾ ਨੀ ਲੱਗਣ ਡਿਆ ਜਦੋਂ ਦਾ ਉਹ ਬੈਂਕ ਵਾਲਾ ਭਾਈ ਨੀ ਆਇਆ।
ਹੂੰ।
ਕਰਜ਼ੇ ਦੀ ਗੱਲ ਸੁਣ ਕੇ ਨਾ ਕੁਛ ਵੀ ਚੰਗਾ ਜਿਹਾ ਨੀ ਲੱਗਣ ਡਿਆ।
ਆਹੋ, ਉਹ ਵੀ ਹੈਗਾ ਨਾ।
ਹਮ ਦੁੱਖ ਜਿਹਾ ਲੱਗਦਾ।
ਮੈਂ ਪਤਾ ਕੀ ਤੋਤਿਆ ਸੀ?
ਹੈਂ।
ਮੈਂ ਤੋਤਿਆ ਸੀ ਥੋੜਾ ਜਿਹਾ ਧਰ ਪਾਵਾਂਗੇ ਤਮਾਈ ਤੁਮਈ ਤਾਤੇ ਤੇ ਥੱਲੇ ਫਿਰ ਟੈਲਾਂ ਲੱਗ ਜਾਣਗੀਆਂ ਤੇ ਫਿਰ ਪੋਚੇ ਲਾਇਆ ਕਰਾਂਗੇ, ਫਿਰ ਆਪੇ ਸਾਡਾ ਟਾਈਮ ਲੰਘ ਜਾਇਆ ਕਰਨਾ ਸੀਗਾ।
ਹਮ। ਆਹੋ। ਹਮ।
ਪਰ ਹੁਣ ਕੀ ਕਰੀਏ, ਹੁਣ ਜਾ ਕੇ ਤੇ ਕਿਸੇ ਦੇ ਘਰ ਥੋੜਾ ਲਾ ਤੇ ਆਉਣੇ ਪੋਤੇ।
ਹੋਰ। ਨਾ, ਗੱਲਾਂ ਕਰਦੇ ਲੋਕੀ ਵਾਧੂ ਹੀ ਐਵੇਂ।
ਹੂੰ। ਆ ਤੇ ਹੋਰ ਕੀ।
ਹਮ।
ਧਰ ਧੋਣਾ ਹੋਵੇ ਨਾ ਫਿਰ ਤੋਰ ਜੀ ਬਣ ਜਾਂਦੀ ਹੈ।
ਕੋਈ ਨੀ, ਮੰਮੀ ਨੂੰ ਕਹਿੰਦੇ ਆ ਨਹੀਂ ਤੇ ਥੋੜਾ ਬਹੁਤਾ ਕਰਕੇ ਤੇ ਪੈਸੇ ਜੋੜਾਂਗੇ।
ਕੀ ਗੱਲਾਂ ਕਰਨ ਡਈਆਂ ਸੀ ਤੁਸੀਂ?
ਮੰਮੀ, ਇਹ ਗੱਲਾਂ ਕਰਦੀਆਂ ਵੀ ਆਪਾਂ ਤੋਥੀ ਨਾ ਪਾ ਲਈਏ ਸੋਹਣੀ ਜੀ।
ਹਾਂ ਪੁੱਤ, ਪਾਵਾਂਗੇ, ਪਰ ਮੈਂ ਤੇ ਜਿਉਂ ਆਈ ਤੇ ਗਰੀਬੀ ਦੇ ਵਿੱਚ ਹੀ ਕੱਢ ਲਈ।
ਸਹੀ ਗੱਲ ਵਾ, ਹੁਣ ਅਸੀਂ ਵੀ ਜਿੰਨੀਆਂ ਤੋਂ ਉੱਥੇ ਜਿੱਦੀਆਂ ਉਹਦੀਆਂ ਤੇ ਗਰੀਬੀ ਨਹੀਂ ਜਾਂਦੀ ਸਾਡੇ ਘਰੋਂ ਤੇ ਤੇ।
ਇਸ ਤਰ੍ਹਾਂ ਹੀ ਬਸ। ਹਾਂ। ਉਹ ਨਹੀਂ, ਅਸੀਂ ਗਰੀਬੀ 'ਚ ਹੀ ਪੁੱਤ ਕੱਢ ਲਏ। ਵੇਖ ਉਹ ਜਿਹੜੀ ਦਵਿੰਦਰ ਵਾ, ਉਹਨੇ ਵੇਖ ਆਉਂਦੀ ਨੂੰ ਰੱਬ ਨੇ ਜੀ ਦੇ ਤੇ ਪੁੱਤ ਦੇ ਤੇ ਕਮਾਈ ਕਰਨ ਡਿਆ ਪਏ ਤੇ ਉਹਨਾਂ ਘਰ ਬਣਾ ਲਿਆ, ਤੇ ਹਾਲੀ ਪੁੱਤ ਕਿੱਦਾਂ ਬਣਾਉਣਾ ਹੈਗਾ?
ਹੂੰ।
ਮੈਨੂੰ ਤੇ ਆਂਦੀਆਂ ਸੀ ਪੱਥਰ ਹੀ ਜੰਮੇ ਇਹਨੇ।
ਅੱਛਾ, ਏਦਾਂ ਰਹਿੰਦੀਆਂ ਸੀ।
ਹੋਰ
ਤੇਰੇ ਤੇ ਮਾਂ ਨਹੀਂ ਤੁੱਤ ਤੇ ਫਿਰ।
ਮੈਂ ਤੇ ਪੁੱਤ ਇਹੋ ਹੀ ਸੋਚਦੀ, ਤੁਹਾਡਾ ਪਿਓ ਵੀ ਆਖਣ ਵੀ ਆਹ ਮੈਨੂੰ ਆਖਣ ਲੱਗੀਆਂ ਮਾਰ ਦੇ, ਤੁਹਾਡਾ ਪਿਓ ਆਖਣ ਲੱਗਾ ਨਹੀਂ ਬੜੀਆਂ ਸੋਹਣੀਆਂ ਵਾ, ਇਹ ਨਹੀਂ ਮਾਰਨੀਆਂ ਅਸੀਂ।
ਹਾਂ। ਚੱਲ ਤੰਦਾ ਦੇਣਾ, ਨਹੀਂ ਤਾਂ ਮਾਰ ਦੇਣਾ ਸੀ ਸਾਨੂੰ ਤੇ।
ਹਾਂ ਹਾਂ ਤੇ ਫੇਰ ਦੂਜੀ ਹੋ ਪਈ ਤੇ ਉਹਨੂੰ ਵੀ ਆਖਣ ਮਾਰ ਦੋ।
ਹੂੰ। ਲੈ ਦੱਸ।
ਹੈਂ, ਤੇ ਮੇਰੇ ਤਾਂ ਮਗਰ ਹੀ ਪਈਆਂ ਰਹੀਆਂ ਤੇ ਧੀਆਂ ਮਾਰਨ ਨੂੰ ਕਿਤੇ ਜੀ ਕਰਦਾ? ਮਾਵਾਂ ਨੇ ਸੌਖੀਆਂ ਕਿਤੇ ਨੌ ਮਹੀਨੇ ਕੋ ਰੱਖੀਆਂ ਹੁੰਦੀਆਂ ਆਪਣੇ ਕੋਖ ਵਿੱਚ, ਤੇ ਮਾਰਨ ਨੂੰ ਜੀ ਕਰਦਾ ਧੀਆਂ ਨੂੰ?
ਸਹੀ ਗੱਲ ਵਾ। ਹੂੰ।
ਤੇ ਮੰਮੀ ਜੇ ਤੂੰ ਮਾਰ ਦਿੰਦੀ ਫਿਰ ਤੂੰ ਕੱਲੀ ਨੀ ਰਹਿਣਾ ਸੀ।
ਹਾਂ, ਇਹੋ ਹੀ ਕਿ ਸ਼ਰੀਕ ਏਦਾਂ ਹੀ ਕਰਦੇ ਹੁੰਦੇ ਆ ਕਿ।
ਚੰਗਾ ਤੂੰ ਉਹਨਾਂ ਦੇ ਆਖੇ ਨੀ ਲੱਗੀ।
ਆਹੋ, ਤੇ ਤੀਜੀ ਫੇਰ ਹੋ ਪਈ ਤੇ ਫੇਰ ਇਹੋ ਹੀ ਗੱਲ।
ਹੂੰ।
ਪਿਓ ਤੇਰਾ ਆਂਦਾ ਨਹੀਂ ਇਹ ਸੋਹਣੀ ਆ, ਅਸੀਂ ਨਹੀਂ ਮਾਰਨੀ, ਅਸੀਂ ਧੀਆਂ ਕਿਉਂ ਆਪਣੀਆਂ ਮਾਰੀਏ, ਪਰ ਇਹਨਾਂ ਬੜਾ ਜ਼ੋਰ ਲਾਇਆ ਸਾਨੂੰ, ਇਹਨਾਂ ਦੇ ਮੁੰਡੇ ਜੋ ਹੈਗੇ ਤੇ ਇਹ।
ਆਹ ਦੱਸ ਵੇ। ਤੰਦਾ ਮੁੰਡੇ ਲਾਤੇ ਤੇ ਨੌਵਾਂ ਲਾਤੀਆਂ ਤੇ ਰੋਜ਼ ਲਾਦੀ ਰਹਿੰਦੀ ਆ, ਨਾ ਉਹ ਕੰਮ ਕਰਦੀਆਂ ਨਾ ਉਹ ਕਰਦੀਆਂ।
ਹਾਂ।
ਤੇ ਇੱਕ ਦਿਨ ਪਤਾ ਕੀ ਕਹਿੰਦੀ ਸੀ, ਉਹ ਦੇਖ ਲਾ ਪਰਲੀ ਵੱਲ ਤੁਰੀਆਂ ਵਾ ਤੇ ਕਿੰਨੀ ਤੋਤੀ ਆ, ਲੜਾਈ ਤੇ ਨਹੀਂ ਹੁੰਦੀ ਤਦ ਤੱਕ ਕੰਮ ਕਰ ਲੈਂਦੀਆਂ।
ਹੂੰ।
ਤੇ ਉਦੋਂ ਹੱਥ ਤੋੜਨ ਦੀ ਕਿਤੇ ਲੱਭਾ ਮੈਨੂੰ ਵੀ ਧੀਆਂ ਦੇ ਦਿੰਦਾ, ਏਦਾਂ ਕੋਈ ਧੀਆਂ ਦਿੰਦਾ ਵਾ ਲੱਭ?
ਇਹ ਮਗਰੋਂ ਹੀ ਪਤਾ ਲੱਗਦਾ ਹੁੰਦਾ ਵਾ, ਹੁਣ ਪਤਾ ਲੱਗਦਾ ਕਿ ਨਹੀਂ, ਰੋਜ਼ ਘਰ ਜੁੰਡ ਮਜੁੰਡੀ ਹੁੰਦੀਆਂ ਵਾ।
ਹਾਂ, ਹੁਣ ਕਿੱਦਾਂ ਲੜਦੀ ਆ। ਤੇ ਹੋਰ।
ਆਹੋ, ਉਦੋਂ ਮੈਨੂੰ ਗੱਲਾਂ ਜੋ ਕਰਦੀਆਂ।
ਕਿਉਂਕਿ ਉਦੋਂ ਗੱਲਾਂ ਜੋ ਕਰਤੀਆਂ ਸੀ, ਹੁਣ ਰੱਬ ਨੇ ਇਹਨੂੰ ਧੀ ਕਿੱਥੋਂ ਦੇ ਦੇਣੀ।
ਹਾਂ,
ਹੂੰ, ਤੰਦਾ ਫਿਰ ਕੁੱਤਿਆਂ ਤਨ ਦੁੱਤਾਂ ਇਹਦੀਆਂ ਫਿਰ।
ਹਾਂ, ਰੱਬ ਵੀ ਉੱਥੇ ਕਿਤੇ ਰੱਖਦਾ, ਕੋਈ ਗੱਲ ਨੀ।
ਆਹੋ, ਤੇ ਆਪਾਂ ਤੇ ਨੀ ਰਾਤ ਆਪਣੀ ਤੱਤ ਨੂੰ ਤੋਤੇ ਆ ਤਾਨਾ।
ਇਹਦੀ ਵੇਖੀ। ਹਾਂ,
ਨਹੀਂ ਨਹੀਂ।
ਆਹੋ, ਆਪਾਂ ਧੀਆਂ ਵਾਂਗੂ ਰਿਆ ਤਾਨਾ ਆਪਣੀ ਤੱਤ ਨਾਲ।
ਤੇ ਹੋਰ ਕੀ ਆ ਪੁੱਤ, ਧੀਆਂ ਵਾਂਗੂ ਰਹੀਦਾ ਵਾ।
ਤੇ ਹੋਰ ਉਹ ਵੀ ਤਿਆਰ ਕਰੂਗੀ, ਕਿੰਨੇ ਤੰਦੇ ਧਰਦੀਆਂ ਧੀ ਨੌਆਂ ਧੀਆਂ ਆਈਆਂ ਵਾ।
ਹਾਂ, ਕਿੰਨੇ ਚੰਗੇ ਘ ਕਿੰਨੇ ਚੰਗੇ ਘਰ ਦੇ।
ਮੈਂ ਤਾਂ ਨੀ ਜਾਣਾ, ਮੈਂ ਮੰਮੀ ਲਾਗੇ ਹੀ ਰਹਿਣਾ।
ਤੇ ਫਿਰ ਤੂੰ ਨਾ ਤਾਈ ਵਾ, ਤੂੰ ਰਹਿ ਜਾ ਛੜੀ ਭੂਆ ਬਣ ਜਾ ਪਿੰਡ ਦੀ ਤੂੰ।
ਮੈਂ ਨੀ ਕਰਾਉਣਾ। ਭੂਆ ਨੀ ਕੋਈ, ਮੰਮੀ ਨੂੰ ਮੈਂ ਆਪਣੀ ਨੂੰ ਕੱਲੀ ਨੀ ਛੱਡਣਾ, ਮੈਂ ਆਪਣੀ ਮੰਮੀ ਦੇ ਨਾਲ ਹੀ ਰਹਿਣਾ।
ਕੋਈ ਨੀ ਪੁੱਤ, ਤੁਸੀਂ ਸਹੁਰੇ ਤੁਹਾਨੂੰ
ਨਹੀਂ, ਮੈਂ ਤੇ ਚੱਲ ਜਾਣਾ ਤੱਤ ਕੋ ਆਪਣੀ ਕੋ।
ਤੂੰ ਚੱਲ ਜੀ।
ਦੋਵਾਂ ਨੂੰ ਘਲਾ ਦੂੰਗੀ ਨਾ, ਤੇ ਇਹ ਮੈਂ ਫੇਰ ਆ ਕੋਈ ਪ੍ਰਾਹੁਣਾ ਆਖੂੰਗੀ ਵੀ ਘਰ ਜਵਾਈ ਲੱਭ ਲਾਂਗੇ, ਨਾਲੇ ਤੁਹਾਨੂੰ ਵੀ ਆਇਆਂ ਨੂੰ ਪੁੱਛਿਆ ਕਰੂਗੀ।
ਹੂੰ। ਤਾਂ ਆਹੋ, ਚੱਲ ਏਦਾਂ ਕਰ ਲਈ ਫਿਰ।
ਜੇ ਮੈਨੂੰ ਕੁਛ ਹੋ ਗਿਆ ਤੇ ਤੁਹਾਨੂੰ ਆਉਂਦਿਆਂ ਨੂੰ ਚਾਹ ਪਾਣੀ ਤੇ ਪੁੱਛਿਆ ਕਰੂਗੀ।
ਨਹੀਂ ਨਹੀਂ, ਤੈਨੂੰ ਥੋੜਾ ਤੋਤੋਂ ਨਾ ਏਦਾਂ ਨਾ ਤਿਆਰ ਕਰ, ਹਜੇ ਤੇਰੀ ਬੜੀ ਲੰਮੀ ਉਮਰ ਵਾ।
ਨਹੀਂ।
ਉਮਰ ਤੇ ਪੁੱਤ ਹੈਗੀ ਆ, ਪਰ ਫੇਰ ਵੀ ਤੁਸੀਂ ਆਉਣਾ ਹੀ ਆ ਘਰ ਆਪਣੇ, ਇਹਦੇ ਨਾਲ ਤੁਹਾਡੇ ਪੇਕੇ ਬਣੇ ਰਹਿਣਗੇ।
ਤੈਂ ਆਇਆ ਕਰਨਾ ਵਾ ਤੇ। ਤੇ ਹੋਰ ਤੂਰਾ ਪਾ ਕੇ ਏਦਾਂ ਫਿਰ ਦਰਸ਼ਨ ਪਾਉਂਦੇ ਆਇਆ ਕਰਨਾ ਹੀ, ਉਹ ਬੜੇ ਸੋਹਣੇ ਲੱਗਦਾ ਕਰਨਾ ਹੀ।
ਹਾਂ ਹਾਂ, ਤੈਨੂੰ ਬੜਾ ਚਾਅ ਹੈ ਨਾ ਵਿਆਹ ਦਾ, ਵਿਆਹ ਕਰ ਦੇਣਾ ਹੁਣ ਹੈਂ।
ਹਾਂ। ਹਾਂ, ਬੜੇ ਸੋਹਣੇ ਲੱਗਦੀਆਂ ਮੰਮੀ, ਬੜੀਆਂ ਸੋਹਣੀਆਂ ਲੱਗਦੀਆਂ ਈ। ਉਦੋਂ ਟੀਵੀ ਦੇ ਵਿੱਚ ਨਹੀਂ ਦੇਖਿਆ ਸੀਗਾ, ਉਹ ਵਹੁਟੀ ਬਣੀ, ਉਹਨੇ ਲਹਿੰਗਾ ਪਾਇਆ ਏਦਾਂ ਤੱਤਾ ਤੇ ਘੁੰਮਣ ਦੀ, ਬੜਾ ਸੋਹਣਾ ਲੱਗਿਆ।
ਹੂੰ। ਇਹਨੂੰ ਬੜਾ ਚਾਅ ਵਾ ਓਦਾਂ ਨਾ।
ਤੈਨੂੰ ਵੀ ਲਹਿੰਗਾ ਹੀ ਪਾਉਣਾ, ਸਾਰੇ ਚਾਰ ਰੀਝਾਂ ਪੂਰੀਆਂ ਕਰਨੀਆਂ।
ਹਾਂ, ਲਹਿੰਗੇ ਜਿੰਨੇ ਤੇਰੇ ਕਿ ਨੀ ਗੇ, ਸਾਰੀਆਂ ਤੁਹਾਡੀਆਂ ਰੀਝਾਂ ਮੈਂ ਕਰੂੰਗੀ।
ਹੂੰ। ਚੱਲ ਠੀਕ ਆ।
ਹਾਂ।
ਉਹ ਕੱਢ ਕੇ ਰੱਖ ਛੱਡਦੀ ਬਾਹਰ ਦੀਦੀ।
ਆ ਇਹਨੂੰ ਕੂੜੇ ਨਾ ਹੁਣ ਦੇਣਾ ਹੀ।
ਇਹਨੂੰ ਤੁਸੀਂ ਕਾਹਤੋਂ ਰੱਖਿਆ ਬਾਹਰ ਕੱਢ ਕੇ?
ਮੈਂ weight ਨਹੀਂ ਚੈੱਕ ਕਰਨਾ ਹੁੰਦਾ ਪਤਾ, ਅੱਜ ਕੱਲ ਕਿੰਨੀਆਂ ਪਿੰਨੀਆਂ ਪੁੰਨੀਆਂ ਖਾਈਦਾ ਵਾ, weight stable ਰੱਖਣਾ ਪੈਂਦਾ ਵਾ।
ਹੂੰ, ਦੂਜੇ ਇੱਕ ਦਿਨ ਤਾਂ ਨਹੀਂ, ਬਸ ਇਹਦੇ ਦੁਆਲੇ ਹੀ ਰਿਹਾ ਕਰੋ, ਬੰਦਾ ਵਹਿਮ ਨਾ ਹੀ ਮਰ ਜੇ।
ਚੁੱਪ। ਆਹੋ, ਮੈਂ ਇਹਦੇ ਦੁਆਲੇ ਹੋਇਆ ਕਰ ਘੱਟ ਹੀ ਆ, ਇੰਨੀ ਨਾ ਧਿਆਨ ਨਾ ਵੇਖ, ਤੇਰੇ ਨਾਲੋਂ ਜ਼ਿਆਦਾ ਨਹੀਂ ਖਾਂਦੀ ਮੈਂ। ਕਿੱਡਾ ਨੇੜੇ ਹੋ ਹੋ ਵੇਖਣ ਲੱਗੀ ਆ।
ਮੈਂ ਤਾਂ ਉਦਾਂ ਹੀ ਵੇਖਣ ਡਈ ਵੀ ਭਲਾ ਕਿੰਨਾ ਕੁ ਵਾ। ਚੁੱਕ ਲਓ ਇਹਨੂੰ ਹੁਣ ਕੇ ਫੇਰ ਵੇਖ ਲਾ ਦੀਦੀ, ਮੈਂ ਥਾਂ ਹੁਣ ਜਾਂਦੀ ਜਾਣ ਬੁੱਝ ਬੁੱਝ ਕੇ ਗਾੜੀ ਤੁਸੀਂ ਰੱਖਦੇ ਜੇ ਚੀਜ਼ਾਂ ਨੂੰ।
ਹੁਣੇ
ਉਦਾਂ ਹੀ ਮੇਰੇ ਨਾਲ ਪੰਗੇ ਲੈਂਦੇ ਰਹਿੰਦੇ, ਹੋਰ ਨਹੀਂ ਕੋਈ ਗੱਲ।
ਮੇਰੇ ਨਾਲੋਂ ਮੋਟੀ ਜ਼ਿਆਦਾ ਤੂੰ ਹੀ ਆ, ਤੂੰ ਵੀ ਵੇਖ ਲਈ, ਚੈੱਕ ਕਰ ਲਈ ਚੰਗਾ।
ਮੈਨੂੰ ਨੀ ਲੋੜ ਪਈ, ਮੈਨੂੰ ਪਤਾ ਮੇਰਾ weight ਘੱਟ ਹੀ ਆ।
ਮੈਂ ਉਨੀ ਇੱਕ ਮਿੰਟ।
ਹਾਂ ਜਾਓ, ਮੈਨੂੰ ਪਤਾ ਮੇਰਾ ਤਾਂ ਘੱਟ।
ਹਾਏ ਹਾਏ, ਇਹ ਵੀ ਕਿਹੜਾ ਚਲਾਉਣਾ ਸੌਖਾ ਵਾ। ਪਿੰਨੀਆਂ ਤੇ ਖਾਈ ਜਾਈਦੀਆਂ ਦਵਾ ਦਵ, ਚੱਲਣੇ ਡਿਆ ਨੀ ਆ।
ਮੈਂ ਵੀ ਵੇਖਾਂ ਭਲਾ ਮੇਰਾ ਕਿੰਨਾ ਵਾ। ਚਲ ਗਈ ਦੀਦੀ। ਇਹ ਕਿਹੜੀ ਵੇਖਣ ਡਈ ਆ? ਹੋ ਨਹੀਂ, ਮੇਰਾ ਤਾਂ ਦੋ ਕਿਲੋ ਵੱਧ ਗਿਆ weight।
ਹਾਏ ਵੇ ਕਿੱਦਾਂ ਚੋਰੀ ਚੋਰੀ weight check ਕਰਨ ਡਈ। ਪਤਾ ਤਾਂ ਮੈਨੂੰ ਲੱਗ ਹੀ ਗਿਆ ਵਾ, ਤੇਰਾ weight ਮੇਰੇ ਨਾਲੋਂ ਜ਼ਿਆਦਾ ਹੀ ਵਧਿਆ ਹੋਣਾ ਵਾ। ਦੋ ਦੋ ਪਿੰਨੀਆਂ ਚੁੱਕਦੀ ਆ ਮੇਰੇ ਤੋਂ ਮੇਰੇ ਚੋਰੀ ਚੋਰੀ, ਤੇ ਜਦੋਂ ਕਿਤੇ ਦੁਪਹਿਰੇ ਵੀ ਚਾਹ ਪੀਣੀ ਆ ਨਾ, ਅੰਦਰ ਪਿੰਨੀ ਚੁੱਕ ਕੇ ਤੇ ਫੇਰ ਹੀ ਜਾਂਦੀ ਆ। ਤਾਂ ਵੇਖ ਕਿੱਡੀ ਭੱਬਰੋ ਬਣੀ ਆ, ਸੂਟ ਇਹਨੂੰ ਕੋਈ ਆਉਂਦਾ ਨਹੀਂ ਤੇ ਮੇਰਾ ਧਿਆਨ ਰੱਖਣ ਲੱਗੀ। ਚੱਲ ਚੱਲ ਗਿਆ ਈ ਓ।
ਲੱਗਦਾ ਪਿੰਨੀਆਂ ਪੁੰਨੀਆਂ ਬੰਦ ਕਰਨੀਆਂ ਪੈਣੀਆਂ। ਮੈਂ ਤੇ ਖਾਨੀ ਵੀ ਸਵੇਰੇ ਚਾਹ ਨਾਲ ਦੋ ਦੋ ਆ। ਤੁਹਾਡਾ ਬੇੜਾ ਬਹਿ ਜੇ। ਖੋਆ ਜਿਹੜਾ ਵਾ ਨਾ, ਅਲਸੀ ਉਲਸੀ ਇਹ ਲਾਉਣੀ ਪੈਣੀ ਟਿਕਾਣੇ, ਨਹੀਂ ਤੇ ਇਹਨਾਂ ਨੇ ਤੇ ਮੇਰਾ weight ਵਧਾ ਦੇਣਾ ਹੋਰ। ਦੀਦੀ ਨੇ ਤੇ ਨਹੀਂ ਵੇਖਿਆ? ਨਹੀਂ ਵੇਖਿਆ। ਚੱਲ ਝਾੜੂ ਮਾਰਾਂ ਫਿਰ ਮੈਂ।
ਇਹ ਕਿਹੜਾ ਚਲਾਉਣਾ ਸੌਖਾ ਵਾ।
ਬਾਹਰ ਜਾਓ ਹਾਂ ਦੀਦੀ, ਮੈਂ ਤੇ ਝਾੜੂ ਮਾਰਨਾ ਸੀ ਅੰਦਰ।
ਪਤਾ ਨਹੀਂ ਲੱਗਣ ਡਿਆ ਮੈਂ weight ਹੌਲਾ ਕਰਨ ਡਈ ਆਪਣਾ।
ਤੇ weight ਹੌਲਾ ਕੰਮ ਨਾ ਹੀ ਹੋ ਜਾਣਾ ਵਾ।
ਇਹ ਵੀ ਜ਼ਰੂਰੀ ਆ ਕਰਨਾ।
ਵੇਖ ਲਓ, ਮੈਂ ਕੁਛ ਨਹੀਂ ਕਰਦੀ ਤਾਂ ਵੀ ਮੇਰਾ weight ਕੁਛ ਵੀ ਨਹੀਂ ਆ ਤੁਹਾਡੇ ਨਾਲੋਂ।
ਜਾ ਨਹੀਂ ਜਾ, ਵੇਖ ਲਿਆ ਮੈਂ ਕਿੱਦਾਂ weight check ਕਰਨ ਡਈ। ਹੋ ਮੇਰਾ ਤੇ ਦੋ ਕਿਲੋ weight ਵੱਧ ਗਿਆ ਵਾ।
ਉਹ ਜਾ ਗਾ, ਭੁਲੇਖਾ ਲੱਗਾ ਈ ਦੀਦੀ ਤੈਨੂੰ।
ਉਹ ਮੈਨੂੰ ਸੁਣ ਗਿਆ ਵਾ, ਮੈਂ ਬੋਲੀ ਨੀ ਗੀ, ਮੈਂ ਸੱਠਾਂ ਸਾਲਾਂ ਦੀ ਬੁੱਢੜੀ ਨਹੀਂ ਹੋ ਗਈ।
ਤੇ ਜਾਓ ਰਸੋਈ ਵਿੱਚ ਵੇਖ ਲਓ ਕੋਈ ਕੰਮ ਕਰਨ ਵਾਲਾ ਤੇ।
ਉਹ ਜਾ ਜਾ ਕੰਮ ਕਰ, ਮੈਂ ਆਪਣਾ weight ਹੌਲਾ ਕਰਕੇ ਅੱਜ ਜਾਣਾ ਵਾ। ਆ ਵੇਲਾ ਪੁੱਠਾ ਚੱਲ ਗਿਆ ਤੇਰੀ ਵਜ੍ਹਾ ਨਾਲ।
ਚਲਾਉਣਾ ਆਉਂਦਾ ਨਹੀਂ, ਪਹਿਲਾਂ ਚਲਾਉਣਾ ਤੇ ਸਿੱਖ ਲਓ।
ਉਹ ਮੈਂ ਸਿੱਖ ਲੂੰਗੀ ਜੇ।
ਤੇ ਉੱਠੋ, ਮੈਂ ਪਹਿਲਾਂ ਸਾਫ ਸਫਾਈ ਕਰਨੀ ਆ।
ਉਹ ਥੱਲੇ ਵੀ ਹੁੰਜਿਆ ਜਾਂਦਾ ਵਾ, ਪਖੰਡ ਨਾ ਕਰ ਬਹੁਤੇ।
ਤੇ ਜਾਓ ਤੁਸੀਂ ਉਹ ਕੰਮ ਕਰ ਲਓ ਰਸੋਈ ਵਿੱਚ ਕੰਮ ਕਰਨ ਵਾਲਾ, ਵੇਖੋ ਹਾਂ ਭਲਾ। ਨਾਲੇ ਵਾਹਵਾ ਤੁਸੀਂ ਸਿਆਣੇ ਹੱਥੀਂ ਕੰਮ ਦੱਸ ਦਿੰਦੇ ਜੇ, ਮੇਰਾ ਕਿੱਤਾ ਤੁਹਾਨੂੰ ਕੰਮ ਕਿਹੜਾ ਪਸੰਦ ਆਉਂਦਾ ਵਾ।
ਕਿਹੜਾ ਵਾ ਰਸੋਈ ਚ ਕੰਮ ਭਲਾ? ਕੰਮ ਤੇ ਸਾਰਾ ਨਿਬੜ ਗਿਆ, ਲੀੜੇ ਲਾੜੇ ਜੋੜ ਲਏ ਆ।
ਉਹ ਵੀ ਬਾਹਰ ਜੋੜਨ ਵਾਲੇ ਪਏ ਤੇ ਮੈਂ ਰਸੋਈ ਚ ਇੱਕ ਵਾਰੀ ਮਾਰੋ ਸਹੀ ਝਾਤੀ, ਜਾਓ।
ਤੂੰ ਵੇਖ ਆਈ ਹੋਣੀ ਰਸੋਈ 'ਚ ਕੋਈ ਨਾ ਕੋਈ ਕਾਰਾ ਕੀਤਾ ਹੋਣਾ।
ਨਹੀਂ ਨਹੀਂ, ਮੈਂ ਤਾਂ ਕੁਛ ਵੀ ਨਹੀਂ ਕੀਤਾ, ਮੈਂ ਤੁਹਾਨੂੰ ਕਹਿਣ ਡਈ ਜਾਓ ਕੋਈ ਕੰਮ ਤੇ ਵੇਖੋ।
ਉਹ ਨਹੀਂ ਨਹੀਂ, ਰਸੋਈ ਸਾਫ਼ ਹੀ ਹੈ, ਮੈਂ ਨੀ ਗਾ ਜਾਣਾ।
ਤੇ ਕੰਮ ਤੇ ਦੀਦੀ ਕਿੱਥੇ?
ਤੇਰੇ ਕੋਲ ਜਰਿਆ ਨਹੀਂ ਨਾ ਜਾਣ ਡਿਆ ਜਿਹੜਾ, ਮੈਨੂੰ ਪਤਾ ਲੱਗ ਗਿਆ ਵਾ। ਤੇਰਾ ਇਰਾਦਾ ਵੀ ਮੈਂ ਸਲਿਮ ਟ੍ਰਿਮ ਨਾ ਹੋ ਜਾ ਹਨਾ ਵੀ ਮੈਨੂੰ।
ਮੈਂ ਤਾਂ ਨਹੀਂ ਆ ਚਲਾਉਂਦੀ ਕਦੀ ਵੀ ਨਾ, ਤੇਰਾ ਸਿਆਪਾ ਖਾਨਾ ਮੇਰੇ ਕੋਲ ਚੱਲਦਾ, ਮੈਂ ਉਦਾਂ ਹੀ ਸੈਰ ਹੀ ਵਧੀਆ ਵਾ।
ਆਹੋ, ਗੋਗੜ ਵੇਲਾ ਕਿੰਨੀ ਪਈ, ਗੋਗੜ ਵੇਲਾ ਪਹਿਲਾਂ ਆਪਣੀ।
ਹਾਂ ਹਾਂ, ਕਿੱਥੇ ਵਧੀਆ ਮੈਂ ਸੈਰ ਕਰ ਲੈਂਦੀ, ਮੈਂ ਨਹੀਂ ਹਾਂ ਸ਼ੋਸ਼ੇਬਾਜ਼ੀਆਂ ਜੇ ਕਰਦੀ ਹੁੰਦੀ।
ਹਾਂ, ਨਾ ਕਰ ਸੋਚ ਵਜੇ ਮੰਗਾਇਆ ਕੀ ਕਰਨ ਨੂੰ ਸੀ ਫਿਰ? ਉਦੋਂ ਤੇ ਨਹੀਂ ਮੈਨੂੰ ਲਿਆ ਦੋ, ਮੈਂ ਵੀ ਵੇਟ ਚੈੱਕ ਕਰਿਆ ਕਰਨਾ ਆਪਣਾ, ਹੌਲਾ ਕਰਿਆ ਕਰਨਾ।
ਹੂੰ
ਸਵੇਰੇ ਕੀ ਪਤਾ ਮੇਰੇ ਤੋਂ ਪਹਿਲਾਂ ਨਹੀਂ ਉੱਠ ਕੇ ਡਹਿ ਪੈਂਦੀ।
ਮੈਂ ਤੁਹਾਨੂੰ ਕਿਹਾ ਮੈਂ ਨਹੀਂ ਇਹੋ ਜਿਹੇ ਚੋਚਲੇ ਜੇ ਕਰਦੀ ਹੁੰਦੀ, ਮੈਨੂੰ ਪਤਾ ਵਾ ਮੈਂ ਠੀਕ ਵਾਂ।
ਜਾ ਨੀ ਜਾ, ਲੱਗੀ ਆ ਪਖੰਡ ਕਰਕੇ ਦਿਖਾਲਣ। ਹੁਣੇ ਮੈਂ ਉਤਰ ਕੇ ਚੱਲ ਗਈ ਤੇ ਤੇ ਉੱਤੇ ਚੜ ਕੇ ਬਹਿ ਜਾਣਾ, ਵੇਖੀ ਸਹੀ।
ਤੁਹਾਡੇ ਨਾਲੋਂ ਵੱਧ ਤੇ ਨਹੀਂ ਕਰਨ ਡਈ ਮੈਂ ਪਖੰਡ। ਹੂੰ
ਆਹੋ,
ਜਾਓ ਰਸੋਈ 'ਚ ਤੇ ਚਲ ਜਾਓ ਹੁਣ।
ਅੱਜ ਮੈਂ ਪੂਰਾ ਜ਼ੋਰ ਲਾ ਕੇ ਜਾਣਾ ਆ, ਭਾਵੇਂ ਪੁੱਠਾ ਹੀ ਚੱਲ ਜੇ। ਆ ਚੱਲ ਗਿਆ ਹੀ ਪੁੱਠਾ ਫਿਰ, ਆ ਹੀ ਫਿਰ
ਚਲਾਉਣਾ ਸਿੱਖ ਲਓ ਪਹਿਲਾਂ ਤੁਸੀਂ, ਕਿਉਂ ਵਿਚਾਰੇ ਨੂੰ ਖਰਾਬ ਕਰਨਾ ਜੇ?
ਜਿੱਦਾਂ ਮਰਜ਼ੀ ਚੱਲੇ, ਅੱਜ ਵੇਟ ਹੌਲਾ ਕਰਕੇ ਜਾਊਂ ਮੈਂ ਵੀ ਕਮ।
ਇੱਕ ਦਿਨ ਨਾਲ ਕੁਛ ਨਹੀਂ ਜੇ ਹੁੰਦਾ।
ਮੈਂ ਪਤਾ ਕੀ ਕਰਨਾ ਵਾ ਹੁਣ, ਮੈਂ ਪੈਂਟ ਪਲਾਜ਼ੋ ਸਵਾਉਣੇ ਆ।
ਕੀ ਸਵਾਉਣੇ ਆ?
Pant pant palazzo.
ਅੱਛਾ,
ਆਹੋ, ਉਹਦੇ ਨਾਲ ਫਰਾਕਾ ਫਰੂਕਾ ਪਾਈਏ ਤੇ ਫਿਰ ਪਤਲੇ ਹੋਵਾਂਗੇ ਤੇ ਫਿਰ ਹੀ ਸੋਹਣੇ ਲੱਗਣਗੇ। ਉਹ ਤੇਰੇ ਵਰਗੀ ਗੋਗੜ ਨੂੰ ਥੋੜੀ ਸੱਜਣੇ ਆ।
ਸੱਚੀ ਜਾਂਦੀ ਮੇਰੇ ਤੋਂ ਗੱਲ ਕਰਦੀ।
ਕੀ ਕੁਣ ਕੁਣ ਡਈ ਆ ਕਰਨ?
ਮੈਨੂੰ ਕੀ ਲੋੜ ਪਈ ਕੁਛ ਕਹਿਣ ਦੀ?
ਚੰਗਾ ਭੈਣਾ, ਤੇਰੇ ਕੋਲ ਤੇ ਜਰਿਆ ਹੀ ਨਹੀਂ ਜਾਂਦਾ, ਅੱਖਾਂ ਹੀ ਪਾਟ ਗਈਆਂ ਤੇਰੀਆਂ ਤੇ। ਆ ਚੱਲੀ ਓ ਫਿਰ ਮੈਂ।
ਜਾਓ ਜਾਓ, ਤੁਹਾਨੂੰ ਵੀ ਰਸੋਈ 'ਚ ਜਾ ਕੇ ਪਤਾ ਲੱਗੇ ਵੀ ਕਿਹੜਾ ਕੰਮ ਕਰਨ ਵਾਲਾ। ਚੱਲ ਚਲ ਗਈ ਆ। ਮੇਰਾ ਵੀ ਤੇ ਵੇਟ ਵਧਿਆ ਹੀ ਆ, ਮੈਂ ਵੀ ਘਟਾਵਾਂ। ਹੋਏ ਹੋਏ ਵੇ ਤੂੰ ਸਿੱਧਾ ਹੋ ਜਾ ਜੇ ਉਹ ਗਈ ਆ ਤੇ ਹੁਣ ਲੈ ਮੈਂ ਵੀ ਆਪਣਾ ਵੇਟ ਘਟਾਉਣਾ ਵਾ। ਮੈਂ ਤੇ ਆਪ ਬੜੀ ਮੋਟੀ ਹੋ ਗਈ, ਉਹਦੇ ਮੈਂ ਉੱਦਾਂ ਹੀ ਉਹਦੇ ਸਾਹਮਣੇ ਕਹਿੰਦੀ ਰਹਿੰਦੀ ਵੀ ਮੈਂ ਠੀਕ ਵਾਂ ਠੀਕ ਵਾਂ।
ਤੇ
ਬੜਾ ਮਜ਼ਾ ਆਉਣਾ, ਸਾਰੇ ਰਿਸ਼ਤੇਦਾਰ ਸੱਦਣੇ ਫਿਰ ਵਿਆਹ ਤੇ।
ਹਾਂ, ਨਹੀਂ ਚੰਗਾ ਵਿਆਹ ਕਰਾਂਗੇ ਕਿ ਇਹਨਾਂ ਵਾਂਗੂ ਥੋੜਾ ਵਾ।
ਹੂੰ। ਆਹੋ।
ਚੱਲ ਤੂੰ ਫਿਰ ਪ੍ਰਾਹੁਣੇ ਦੇ ਨਾਲ ਆਇਆ ਕਰੀਂ, ਫਿਰ ਮੈਂ ਚਾਹ ਚੂਹ ਬਣਾ ਕੇ ਬਰਫੀ ਬੁਰਫੀ
ਚਾਅ ਆਹ
ਤੇ ਹੋਰ ਮੈਂ ਉਹ ਉਥੋਂ ਤੀਹ ਤੀਹ ਵਜਾ ਕਰਨੀ ਆ ਤੇ ਤੁਸੀਂ ਮੇਰੇ ਜਦੋਂ ਮੈਂ ਆਇਆ ਤਾਂ ਨਾ ਉਦੋਂ ਤੇਲ ਤੋਇਆ ਕਰਿਓ ਉੱਤੇ, ਠੀਕ ਆ।
ਰੱਖਿਆ ਕਰੂੰਗੀ। ਅੱਛਾ। ਚੱਲ ਠੀਕ ਠੀਕ ਆ।
ਹਾਂ, ਤੇ ਪਤੋੜੇ ਤੱਦਿਆ ਕਰਿਓ।
ਮੇਰੀ ਧੀ ਨੂੰ ਬੜਾ ਚਾਅ ਵਾ, ਉਹ ਨੀ ਬੜਾ ਚਾਅ ਵਾ ਇਹਨੂੰ
ਹਾਂ, ਨਾਲ ਬਰਫੀ ਵੀ
ਬੜਾ ਮਜ਼ਾ
ਹੈਂ।
ਲਿਆਇਆ ਕਰੂੰ।
ਹਾਂ, ਬੜਾ ਮਜ਼ਾ ਆਇਆ ਕਰਨਾ।
ਹਾਂ, ਵਿਆਹ ਦਾ ਬੜਾ ਚਾਅ ਮੇਰੀ ਧੀ ਨੂੰ। ਤੇਰੀਆਂ ਰੀਝਾਂ ਪੁੱਤ ਸਾਰੀਆਂ ਕਰਾਂਗੇ ਅਸੀਂ।
ਹੂੰ। ਠੀਕ ਵਾ।
ਤੇ ਹੁਣ ਨਾ ਮੈਂ ਪ੍ਰਾਹੁਣਾ ਮਰਜੀਤ ਮੈਂ ਝਾਤੀ ਮਾਰੀ ਓਦਾਂ ਹਾਂ, ਉਹਨੇ ਮਾੜੀ ਜਿਹੀ ਝਾਤੀ ਮਾਰੀ ਆ, ਮੈਂ ਤੈਨੂੰ ਵਿਖਾਲਣਾ ਵਾ, ਜੇ ਤੇਰੇ ਪਸੰਦ ਹੋਊਗਾ ਤੇ ਫਿਰ ਕਰ ਦਾਂਗਾ ਛੇਤੀ, ਤੇਰਾ ਛੇਤੀ ਵਿਆਹ ਕਰ ਦੇਣਾ ਵਾ।
ਅੱਛਾ। ਹਾਂ। ਚੱਲ ਮੈਨੂੰ ਦਿਖਾ ਲਈ ਤੂੰ। ਆਹੋ, ਤੂੰ ਮੈਨੂੰ ਦਿਖਾ ਲਈ ਪਹਿਲਾਂ।
ਤੈਨੂੰ ਚਾਅ ਬੜਾ, ਤੇਰੀਆਂ ਰੀਝਾਂ ਸਾਰੀਆਂ ਕਰਨੀਆਂ, ਤੂੰ ਵੱਡੀ ਆ ਨਾ, ਤੇਰਾ ਪਹਿਲੋਂ ਵਿਆਹ ਕਰਨਾ ਤੇ ਮੇਰਾ ਵੀ ਜਵਾਈ ਆਇਆ ਕਰੂ ਘਰ।
ਹੂੰ। ਚੱਲ ਠੀਕ ਆ ਦੇਖ। ਹੂੰ।
ਆਹ ਦੋਵੇਂ ਤੁਸੀਂ ਆਇਆ ਕਰਿਓ।
ਨਹੀਂ, ਬੜਾ ਮਜ਼ਾ ਆਇਆ ਤਾਂ ਨਹੀਂ।
ਕਿੱਡੀ ਖੁਸ਼ ਹੋਣ ਡਈ।
ਹੂੰ।
ਹੂੰ।
ਤੂੰ ਤੇ ਚੱਲ ਜਾਣਾ ਸਾਨੂੰ ਛੱਡ ਕੇ, ਤੇ ਸਾਨੂੰ ਕਾਹਦਾ ਮਜ਼ਾ ਆਉਣਾ।
ਨਹੀਂ, ਮੈਂ ਫੋਨ ਕਰ ਲਿਆ ਕਰਨਾ ਤੁਹਾਨੂੰ।
ਮਾਤਾ ਤੁਸੀਂ ਬਹੁ ਫਿਰ ਮੰਮੀ, ਤੇ ਮੈਂ ਵੇਖਣਾ ਉਹਨੂੰ।
ਚੱਲ ਵੇ ਠਾਲ ਮੇਰਾ ਪੁੱਤ ਹੈਂ ਉਹਨੂੰ ਕਿ ਉੱਠੇ।
ਵੇਖਣਾ ਸਮਝਾ ਕੇ ਜੇ ਸਮਝਦਾ ਤੇ।
ਆਹੋ, ਚੱਲ ਉੱਠ ਵੀ, ਚੱਲ ਆ ਕੰਮ ਤੇ ਚੱਲੀਏ।
ਹਾਂ, ਇਹਨੂੰ ਵਿਆਹ ਦੀ ਪਈ ਐ, ਇੱਥੇ ਰੋਟੀ ਪਾਣੀ ਲੱਗਿਆ ਨਹੀਂ ਪੂਰਾ ਹੋਣ ਡਿਆ।
ਠਾਲ ਲੈ।
ਵੇ ਪਿਆ ਵੇ ਕਿੱਦਾਂ ਈ। ਉਹ ਤੇਰਾ ਸਵਾ ਮਹੀਨਾ ਹੋਇਆ ਕਿ ਨਹੀਂ ਪੂਰਾ?
ਕੀ ਹੋ ਗਿਆ ਵਾ?
ਉਹ ਭਰਾਵਾ ਕਿਤੇ ਬਾਹਰ ਬੂਰ ਦੀ ਹਵਾ ਲੈ ਲਾ, ਸਲਾਬਿਆ ਜਾਣਾ ਹੀ ਅੰਦਰ ਤੂੰ। ਹੁਣ ਤੇ ਧੁੱਪਾਂ ਵੀ ਨਹੀਂ ਲੱਗਦੀਆਂ ਜਿਹੜਾ ਤੈਨੂੰ ਸੁਕਾ ਲੈਣਾ ਵਾ।
ਮੈਂ ਨਹੀਂ ਜਾਣਾ ਬਾਹਰ, ਮੇਰਾ ਵਿਆਹ ਕਰੋ।
ਵਿਆਹ ਤੇਰਾ ਇੱਥੇ ਹੀ ਤੇ ਲਾਵਾਂ ਵੱਜਣੀਆਂ ਵਾ।
ਤੇ ਮੰਮੀ ਨੇ ਕੀਤੀ ਨਹੀਂ ਗੱਲ, ਮੰਮੀ ਗਈ ਤੇ ਹੈਗੀ।
ਯਾਰ ਤੂੰ ਸਦਾਈ ਆ, ਮੰਮੀ ਦੱਸਣ ਦੀ ਕਹਿੰਦੀ ਉਹਨਾਂ ਦੇ ਕਰਜ਼ੇ ਕੁਰਜ਼ੇ ਦਾ ਕੋਈ ਪੰਗਾ ਪਿਆ ਵਾ, ਰੋਂਦੀਆਂ ਸੀ ਤੇ ਉੱਥੇ ਮੰਮੀ ਵਿਆਹ ਦੀ ਗੱਲ ਚੰਗੀ ਗੱਲ ਲੱਗਦੀ ਗੱਲ ਕਰਦੀ।
ਆਪਾਂ ਕਿਹੜਾ ਦਾਜ ਮੰਗਣੇ ਆ?
ਦੱਸ, ਉਹ ਦਾਜ ਦੀ ਗੱਲ ਨਹੀਂ ਹੁੰਦੀ ਭਰਾਵਾ, ਜੇ ਮਾੜਾ ਮੋਟਾ ਵੀ ਕਰਨਗੇ ਤੇ ਵਿਚਾਰੀਆਂ ਦਾ ਲੱਖ ਦੋ ਲੱਖ ਰੁਪਈਆ ਤੇ ਖਰਚਾ ਆਉਣਾ ਹੀ ਆਉਣਾ ਨਾ।
ਆਪਾਂ ਲੱਖ ਨਹੀਂ ਲਾਉਣਾ, ਅਸੀਂ ਗੁਰਦੁਆਰੇ ਫੇਰੇ ਕਰਕੇ ਲੈ ਆਉਣੀ ਬਸ।
ਉਹ ਗੁਰਦੁਆਰੇ ਫ੍ਰੀ ਹੋ ਜਾਂਦੇ ਫਿਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਤੇ ਸਾਡੇ ਕੋਲ ਕਿਹੜੇ ਰਿਸ਼ਤੇਦਾਰ ਆਉਂਦੇ ਆ, ਆਪਾਂ ਸੱਦਣਗੇ ਇਹਨੂੰ।
ਬਸ ਤੈਨੂੰ ਤੇ ਵਿਆਹ ਦੀ ਪਈ, ਤੂੰ ਸੱਦਣਾ ਨਹੀਂ ਕਿਸੇ ਨੂੰ ਤੇ ਮੁੜ ਕੇ ਕਿਸੇ ਨੇ ਵੀ ਨਹੀਂ ਸੱਦਣਾ।
ਮੈਨੂੰ ਬੜੀ ਚੰਗੀ ਲੱਗਦੀ ਹੈ, ਜੇ ਕਿਤੇ ਹੋਰ ਕੋਈ ਵਿਆਹ ਗਈ ਨਾ ਤਾਂ ਮੈਂ ਖਾ ਕੇ ਮਰ ਜਾਣਾ ਕੋ।
ਖਾ ਕੇ ਮਰ ਜਾਣਾ, ਐਡਾ ਤੂੰ ਰਾਂਝਾ ਕਿਤੇ।
ਤੇ ਹੋਰ ਕੀ ਆ, ਤੂੰ ਰਾਂਝਾ ਰਹਿ ਗਿਆ ਕਿ।
ਹੂੰ। ਐਡਾ ਪਿਆਰ ਕਿਤੇ ਕਿ ਬਾਰਾਂ ਸਾਲ ਮੱਝਾਂ ਨੂੰ ਚਾੜੀਆਂ ਤੂੰ ਉਹਦੇ ਕਰਕੇ।
ਮੈਂ ਚਾਰ ਨੂੰ ਮੱਝਾਂ ਵੀ।
ਹੂੰ। ਉਹ ਭਰਾਵਾ ਜਾ ਕੇ ਤੇ ਬਾਹਰ ਕਿਤੇ ਹਵਾ ਲੈ ਲਾ,
ਤੇ ਮੰਮੀ ਨੂੰ ਮਨਾ ਪਹਿਲਾਂ, ਮੰਮੀ ਨੂੰ ਮਨਾ ਪਹਿਲਾਂ ਰਿਸ਼ਤੇ ਦੀ ਕਿ ਹੁਣ ਜੇ ਗਈ ਨਾ ਗੱਲ ਕਰਨੀ ਓ।
ਕਿਤੇ ਨਹੀਂ ਵਿਆਹੀ ਜਾਂਦੀ ਉਹ। ਜਿ- ਜਿੱਦਾਂ ਤੇਰਾ ਨਹੀਂ ਹੋਣ ਡਿਆ, ਉਹ ਵੀ ਅੜੀ ਆ।
ਉਹ ਨਹੀਂ ਅੜੀ, ਸੋਹਣੀ ਆ ਉਹ।
ਉਹ ਸੋਹਣੀ ਮੈਨੂੰ ਪਤਾ ਵਾ, ਪਰ ਅਗਲਿਆਂ ਦੀ ਮਜਬੂਰੀ ਤੇ ਵੇਖ ਯਾਰ, ਉਹਨਾਂ ਦਾ ਕੋਈ ਹੱਲ ਤੇ ਹੋ ਲੈਂਦੇ।
ਆਪੇ ਹੋ ਜਾਊਗਾ ਹੱਲ, ਜਦੋਂ ਵਿਆਹ ਗਿਆ ਮੈਂ ਆਪੇ ਕਰ ਦੂੰ ਹੱਲ।
ਮੰਮੀ ਨੇ ਕੀਤੀ ਮੈਂ ਗੱਲ, ਮੰਮੀ ਕਹਿੰਦੀ ਉਹ ਮਸਲਾ ਜਿਹਾ ਹੱਲ ਹੁੰਦਾ ਉਹਨਾਂ ਦਾ ਤੇ ਫਿਰ ਜਾ ਕੇ ਗੱਲ ਕਰਦੇ ਆ।
ਸੱਚੀ?
ਆਹੋ।
ਫੇਰ ਠੀਕ ਆ, ਫੇਰ ਮੈਂ ਉੱਠਦਾ ਵਾਂ।
ਆਹੋ ਆਹੋ, ਉੱਠ ਜਾ ਉੱਠ ਜਾ।
ਦਾਣੇ ਪਾਏ ਕਬੂਤਰਾਂ ਨੂੰ?
ਆਹ ਹੁਣ ਅੱਜ ਤੈਨੂੰ ਬੜਾ ਕਬੂਤਰਾਂ ਦਾ ਚੇਤਾ ਆਇਆ ਈ।
ਉਹ ਜੋੜੀਆਂ ਵੇਖ ਨਾ ਬੜਾ ਦਿਲ ਕਰਦਾ ਈ।
ਚਿੱਠੀ ਤਾਂ ਨਹੀਂ ਭੇਜਣੀ ਕਬੂਤਰ ਦੇ ਹੱਥ ਕਿਤੇ, ਕਬੂਤਰ ਜਾ ਜਾ ਜਾ।
ਜਦੋਂ ਗੁੱਟ ਗੁੱਟ ਕਰਦੇ ਨਾ ਤੇ ਮੈਨੂੰ ਉਹਦੀ ਯਾਦ ਆਉਂਦੀ ਆ।
ਹੂੰ। ਉਹ ਜਾ ਭਰਾ, ਕਿਹੜੇ ਕੰਮਾਂ 'ਚ ਪਿਆ ਗੁਟਕੂ ਗੁਟਕੂ।
ਚੱਲ ਦਾਣੇ ਪਾਈਏ।
ਸਾਹ ਚੜ ਗਿਆ, ਪਾਣੀ ਪੀਣੀ ਘੁੱਟ। ਹਾਂ ਹਾਏ, ਤਾਂ ਉਹ ਕਹਿੰਦੀ ਰਸੋਈ 'ਚ ਜਾਓ, ਰਸੋਈ 'ਚ ਜਾਓ, ਭੰਡੋਰ ਇਕੱਠੀ ਕਰਕੇ ਰੱਖੀ ਮੇਰੇ ਵਾਸਤੇ। ਕੋਈ ਗੱਲ ਨਹੀਂ, ਮਾਂਜਣੇ ਮੈਂ ਵੀ ਨਹੀਂ ਆ। ਹੁਣੇ ਤੇ ਉੱਥੋਂ ਇੰਨਾ ਸਰੀਰ ਗਰਮ ਕੀਤਾ ਵਾ, ਹੁਣੇ ਠੰਡਾ ਕਰ ਲਾਂ ਮੈਂ। ਪਤਾ ਨਹੀਂ ਲੱਗਣ ਡਿਆ ਪਾਣੀ ਕਿੱਥੋਂ ਭਰਾਂ।
ਬੰਦਾ ਥੋੜੇ ਭਾਂਡੇ ਜੂਠੇ ਕਰ ਲੈਂਦਾ ਵਾ। ਪਹਿਲਾਂ ਇੱਕ ਜਣਾ ਰੋਟੀ ਖਾ ਲੇ, ਫਿਰ ਉਹਦੇ ਵਿੱਚ ਦੂਜਾ ਜਣਾ ਖਾ ਲੇ, ਫਿਰ ਉਹਦੇ ਵਿੱਚ ਤੀਜਾ ਜਣਾ ਖਾ ਲੇ, ਪਰ ਕਿੱਥੇ ਤਰਸ ਤੁਰਸ ਨਹੀਂ ਆਉਂਦਾ ਇਹਨਾਂ ਨੂੰ। ਕੋਈ ਗੱਲ ਨਹੀਂ, ਮੈਂ ਵੀ ਘਲਾਉਣੀ ਆ ਨਾ ਉਹਨੂੰ ਇੱਧਰ।
ਰੋਟੀ ਖਾ ਕੇ ਵੇਲਾ ਧੂੰਆਂ ਸੇਕਣ ਲੱਗ ਪਏ ਆ ਤੇ ਬਾਲਣ ਵੀ ਮੁੱਕ ਗਿਆ ਈ। ਤੇ
ਤੇ ਬਾਲਣ ਮੁੱਕਣਾ ਹੀ ਆ, ਉਹ ਡਾਹੀ ਤੇ ਜਾਂਦੇ ਦੂਰੋਂ ਦੂਰ ਤੇ।
ਤੇ ਕੁੜੀਆਂ ਅਜੇ ਤੱਕ ਨਹੀਂ ਪਹੁੰਚੀਆਂ ਵੀ ਚੱਲ ਉਹ ਧੂੰਆਂ ਡੇ ਸੇਕਣ, ਉਹਨਾਂ ਨੂੰ ਘੁੱਟ ਚਾਹ ਹੀ ਬਣਾ ਦਈਏ।
ਡੈਡੀ ਤੁਹਾਨੂੰ ਚਾਹ ਅੱਗੇ ਮਨਾ ਕੀਤੀ, ਤੁਸੀਂ ਹਟਦੇ ਨਹੀਂ ਪੀਣੋਂ।
ਉਹ ਯਾਰ ਕਹਿਣ ਨੂੰ ਤੇ ਡਾਕਟਰ ਬੜਾ ਕੋਹਾਂ ਦੇ ਬੰਦ ਕਰਦੇ ਆ, ਉਹ ਤੇ ਆਂਦੇ ਰੋਟੀ ਬਣਾ ਖਾਓ।
ਨਹੀਂ ਤੇ ਇੱਕ ਵਾਰ ਹੋਈ, ਦੋ ਵਾਰ ਹੋਈ ਚਾਹ ਕਿ ਛੇ ਛੇ ਵਾਰੀ ਚਾਹ ਤੇ ਸਵੇਰ ਦੀ ਹੋ ਗਈ ਆ ਇਸ ਵੇਲੇ ਤੱਕ। ਆਓ ਉਥੋਂ ਜਿਹੜਾ ਕੋਈ ਲੰਘਦਾ, ਆ ਜਾ ਭਾਊ, ਆ ਜਾ ਵੀਰ, ਆ ਜਾ ਬੇਟਾ। ਜਿਹੜਾ ਆ ਆ ਗਿਆ ਉਹਦੇ ਹੀ ਚਾਹ, ਜਿਹੜਾ ਆ ਗਿਆ ਉਹਦੇ ਹੀ ਚਾਹ।
ਇਹ ਹੁਣ
ਤੇ ਚਾਹ ਵੀ ਅੱਜ ਕੱਲ੍ਹ ਹੀ ਪੀਦੀ ਆ, ਗਰਮੀਆਂ 'ਚ ਕੌਣ ਹੀ ਨਹੀਂ ਪੀਂਦਾ।
ਦੱਸ ਹੈ
ਗਰਮੀਆਂ 'ਚ ਨਹੀਂ ਪੀਂਦਾ, ਮਿੱਠਾ ਵੇਖਣ ਲੱਗਿਆ ਹੀ ਚਾਹ ਮੂੰਹ ਭਰ ਜਾਂਦਾ ਸਾਰਾ ਚਾਹ ਨਾਲ ਹੀ।
ਤੇ ਬਣਾਉਣਾ ਮੈਂ ਵਾਂ ਵੀ ਮੈਂ ਮਿੱਠਾ ਵੇਖਣਾ ਵਾਂ?
ਨਹੀਂ ਅਸੀਂ ਅਸੀਂ ਜਿਹੜੀਆਂ ਬੁੜੀਆਂ ਵੇਂਦੀਆਂ ਉਹਨਾਂ ਨੂੰ ਵੀ ਨਾਲ ਲਾਤਾ ਤੁਸੀਂ ਨਸ਼ੇ ਤੇ।
ਇਹ ਮੈਂ ਹੀ ਆ ਹੁਣ ਲੋਕਾਂ ਨੂੰ ਆਵਾਜ਼ਾਂ ਮਾਰਨ ਡੇ, ਆਪਾਂ ਹੀ ਆ, ਸਾਡੀ ਉਮਰ ਦੇ ਹੀ ਮਾਰਦੇ ਆ, ਗਾਂਹ ਕਿਸੇ ਨੇ ਆਵਾਜ਼ ਨਹੀਂ ਕਿਸੇ ਨੂੰ ਮਾਰਨੀ, ਲੋਕ ਤਾਂ ਕਿਸੇ ਨੂੰ ਪੱਠੇ ਨਹੀਂ ਚਕਾਉਂਦੇ ਹੁਣ।
ਚਾਹ ਤੋਂ ਵੀ ਲੜਾਈ।
ਉਹ ਯਾਰ ਚੁੱਪ ਕਰੋ, ਐਵੇਂ ਰੌਲਾ ਨਾ ਪਾਓ। ਡੈਡੀ ਸਿੱਧੀ ਪੱਧਰੀ ਗੱਲ ਵਾ, ਤੁਸੀਂ ਖਾਧੀ ਆ ਦਵਾਈ ਦੂਈ ਹੁਣ ਤੇ ਚਾਹ ਦਾ ਕਰੋ ਪਰਹੇਜ਼। ਕਦੀ ਤੁਹਾਡੀ ਸ਼ੂਗਰ ਵੱਧ ਜਾਂਦੀ, ਕਦੀ ਤੁਹਾਡਾ ਬੀਪੀ ਵੱਧ ਜਾਂਦਾ, ਮੁੜ ਕੇ ਬਿਪਤਾ ਸਾਰੇ ਟੱਬਰ ਦੀ ਪਈ ਹੁੰਦੀ ਹੈ।
ਉਹ ਡੈਡੀ ਦੇ ਬਹਾਨੇ ਨਾਲ ਫਿਰ ਸਾਨੂੰ ਵੀ ਨਹੀਂ ਮਿਲਦੀ।
ਆਹ ਤੈਨੂੰ ਤਾਂ ਕੋਈ ਮਿਲਦਾ ਨਹੀਂ ਤੇ
ਹਾਂ
ਤੁਸੀਂ ਗਲਾਸ ਭਰ ਭਰ ਪੀਓ।
ਅਸੀਂ ਤੇ ਪੀਂਦੇ ਨੀ ਡੈਡੀ, ਅਸੀਂ ਦੋ ਟਾਈਮ ਪੀਂਦੇ ਸਵੇਰੇ ਤੇ ਸ਼ਾਮਾਂ ਨੂੰ ਬਸ।
ਹਾਂ ਨਹੀਂ ਹੁਣ ਆ ਵਾ ਆ ਵੇ ਕੋਈ ਸਲਾਈ ਨਹੀਂ ਚਾਹਣ ਡਈ, ਉਹ ਤਰ੍ਹਾਂ ਹੀ ਐ ਕਰੀ ਜਾਂਦੀ ਆ, ਵਿਹਲੀ ਹੈਗੀ ਆ। ਜਾ ਲਿਆ ਫੜਾ ਹਮਰਾ ਮੈਨੂੰ, ਮੇ- ਫੜਾ ਮੇਰੇ ਵੱਲ ਤੇ ਜਾ
ਆ ਮੰਮੀ, ਆ ਡੈਡੀ ਆਉਂਦਾ,
ਹਾਏ ਹਾਏ,
ਤੂੰ ਤੂੰ ਉੱਥੇ ਜਾ ਬਣਾ ਕੇ ਲਿਆ ਹਾਂ ਚਾਹ ਘੁੱਟ।
ਡੈਡੀ ਆਉਂਦਾ। ਨਹੀਂ ਉਹਨੂੰ ਹਾਂ ਭਲਾ ਤੁਸੀਂ
ਆ ਵੇਖ ਲਾ,
ਮੈਂ ਤੇ ਫੇਰ ਮੰਨੂਗਾ ਵਿੱਚ ਸੁੱਟ ਦੋ ਅੱਗ ਬਲ ਜੂ।
ਆਹ ਮੇਰੇ ਤੇ ਪੋਤੀ ਦੀ ਕਿਤੇ ਸੌ ਸੁਖਣਾ ਦੀ ਮੈਂ ਕੋਟੀ ਲਾਈ ਲੂਦੋ, ਤੁਸੀਂ ਤੇ ਪੀ ਲੋ ਚਾਹ ਫੇ, ਮੈਂ ਤੇ ਨਹੀਂ ਬਣਾਉਣੀ ਚਾਹ, ਲਿਆਉਣੀ ਆ।
ਉਹ ਸੱਚ, ਹਾਂ ਹਾਂ ਹਾਂ, ਇਹ ਸਮਰੀਤ ਦੀ ਆ।
ਹੋਰ
ਠੀਕ ਆ।
ਉਹ ਚੰਗਾ ਵਾ ਸਭ ਬਣਾਉਣ ਡਈ, ਮੈਂ ਤੈਨੂੰ ਇਹ ਨਹੀਂ ਗੱਲ ਕਹਿਣਾ, ਮੈਂ ਤੈਨੂੰ ਨਾ ਐਵੇਂ ਉਂਗਲਾਂ ਜਿਹੀਆਂ ਮਾਰੀ ਜਾਨੀ, ਜਾ ਕੇ ਲ- ਕਹਿ ਹਾਂ ਵੀ ਆਪਣੇ ਤੂੰ ਆਖਿਆ ਇੱਕ ਵਾਰ ਵੀ ਲਿਆ ਮੈਂ ਬਣਾ ਕੇ ਲਿਆਉਂਦੀ ਆ।
ਵੇਖ ਲੈ ਮੰਮੀ ਤੇਰੀਆਂ ਗੱਲਾਂ।
ਕੁੰਡੇ ਕੱਢ ਦਿੱਤੇ ਆ ਕੁੜੀ ਦੇ ਤੁਸੀਂ, ਉਹ ਕੋਟੀ ਦੇ ਕੋਟੀ ਦੇ ਆਵੇ ਕਿ ਇਦਾਂ ਖੋਈ ਦੀ ਹੁੰਦੀ ਚੀਜ਼, ਚਾਹ ਪੀਣੀ ਤੁਸੀਂ ਓਦਾਂ ਗੱਲ ਕਰੋ।
ਕਿਹੜੇ ਕੁੰਡੇ ਨਿਕਲ ਗਏ ਆ, ਕਿਹੜੇ ਨਿਕਲ ਗਏ ਕੁੰਡੇ ਤੇਰੇ?
ਆਹੋ
ਲਿਆ ਦਿੰਨੀ ਚਾਹ ਵੀ।
ਇਹ ਕੰਮ ਬੁੜੀਆਂ ਜਾਣਨ।
ਆਪੋ ਤੇ ਤੂੰ ਉੱਠਣਾ ਨਹੀਂ ਸੀ।
ਆਹ ਪਰੇ ਮੰਮੀ, ਮੈਂ ਕੁੱਟੀ ਦੇ ਬਾਹਾਂ ਆਕੜ ਗਿਆ ਮੈਂ ਤੇ।
ਕੁੰਡੇ ਕਿਹੜੇ ਕੁੰਡੇ ਕੀ ਹਿਸਾਬ ਦਾ ਪਤਾ ਨਹੀਂ ਕਿੱਧਰੋਂ ਇਦਾਂ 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 ਕਰਦੀਆਂ ਰਹਿੰਦੀਆਂ।
ਆ
ਏਦਾਂ ਹੀ ਆ ਫਿਰ, ਉਹ ਆਂਦੀਆਂ ਬੰਦੇ ਬੜੇ ਸੌਖੇ ਆ।
ਵੇਲਾ ਉਹਦਾ ਜੀ ਉਹਦਾ ਵੀ ਕਰਦਾ ਹੀ ਹੁੰਦਾ, ਤਾਈਓ ਫਟਾਫਟ ਉੱਠ ਕੇ ਚਲ ਗਈ ਉਹ।
ਹਾਂ
ਪੀ ਜਾ ਵਾ ਨਾਲੇ ਮਾਤਾ ਨੂੰ ਪਿਆਈ ਜਾ, ਮੁੜ ਕੇ ਬਿਮਾਰੀਆਂ ਸੌ ਲੱਗਣੀਆਂ।
ਉਹ ਕੁਛ ਨਹੀਂ ਹੁੰਦਾ, ਸਿਆਲ ਨੂੰ ਸਭ ਕੁਛ ਭੱਜ ਜਾਂਦਾ।
ਆ ਭੱਜ ਜਾਂਦਾ ਵਾ ਇੱਥੇ।
ਚੱਲ ਡੈਡੀ ਥੋੜਾ ਜਿਹਾ ਚਾਹ ਦਾ ਪਰਹੇਜ, ਬਹਾਨੇ ਨਾਲ ਸਾਨੂੰ ਦਵਾ ਦਿਆ ਕਰੋ ਤੁਸੀਂ ਬਸ ਸਾਈਡ ਤੇ ਮਾੜਾ ਜਿਹਾ।
ਤੂੰ ਵੀ ਘੱਟ ਪੀਆ ਕਰ, ਰੰਗ ਵੇਖ ਆਪਣਾ ਕਿਦਾਂ ਦਾ ਹੋਈ ਜਾਂਦਾ।
ਲੈ
ਪੀ ਜਾਂਦਾ ਚਾਹ ਸੜਦੀ ਬਲਦੀ ਤੂੰ ਵੀ।
ਹੂੰ।
ਕਿਤੇ ਹੋਇਆ ਨਾ ਹੋਇਆ ਕਿਤੇ ਇੱਕ ਦੋ ਵਾਰੀ ਬੰਦੇ ਨੇ ਪੀ ਲਈ, ਸਾਰੀ ਦਿਹਾੜੀ ਇੱਕੋ ਹੀ ਗੱਲ ਦੇ ਦੁਆਲੇ ਰਹਿਣਾ ਵਾ।
ਚਲੋ ਜੀ।
ਤੇ ਕੀ ਕਰਨਾ ਵਿਹਲੇ ਹੁਣ, ਚਾਹ ਹੀ ਪੀਣੀ ਆ।
ਵਿਹਲੇ ਕਿਉਂ ਆ? ਚਲੋ ਚੱਲੀਏ, ਉਹ ਸਰੋਂ ਵੇਖੀ ਜਾ ਕੇ ਗੋੜ ਕੱਢ ਲਈ ਮਾੜੀ ਮੋਟੀ,
ਦਵਾਈ ਪਾ ਦੇ ਯਾਰ, ਉੱਥੇ ਕਿਹੜਾ ਗੁੜਦਾ ਰਵੇ ਨੂੰ।
ਸਰੋਂ ਵੀ ਸੜ ਜਾਣੀ ਨਾਲ ਦਵਾਈ ਪਾ ਦੇ।
ਉਹ ਦੂਜੀ ਜਮੀ ਦੀ ਦਵਾਈ ਦਵਾਈ ਆਈ ਜਾਂਦੇ,
ਮੈਨੂੰ ਤਾਂ ਪਤਾ ਨਹੀਂ ਕਿਹੜੀ ਹੈ ਜਵੀ ਦੀ ਦਵਾਈ ਤੁਹਾਡੀ ਆ ਗਈ
ਆਖਣ ਨਹੀਂ ਡਏ ਵੀ ਉਹ ਪਾ ਦਈਦੀ ਆ ਹੁਣ।
ਆ। ਤੂੰ ਧੂੰਆਂ ਪਾਈ ਜਾ ਹੋਰ। ਚੱਲ।
ਵਾਹਿਗੁਰੂ ਬਾਬਾ ਤੂੰ ਹੀ ਆ ਮਾਲਕਾ, ਖਾ ਕੇ ਲੰਗਰ ਅੰਤਰਾ ਚਾਰ ਚਾਰ ਰੋਟੀਆਂ ਤੇ ਕਿੱਧਰ ਦੀਆਂ ਕਿੱਧਰ ਇਹ ਫਿਰਦੀਆਂ ਤੇ ਭਾਂਡਿਆਂ ਦਾ ਦੜਾ ਲੱਗਾ ਵਾ। ਵਾਹਿਗੁਰੂ ਵਾਹਿਗੁਰੂ, ਇਹ ਕਿੱਥੇ ਗਈਆਂ?
ਭੈਣਾ ਆਵੇ ਤੁਹਾਡੇ ਗਾੜੀ ਜੋੜੇ ਹੱਥ, ਐ ਕੰਮ ਦੀ ਨਹੀਂ ਅਜੇ ਲੋੜ, ਅਜੇ ਰਸੋਈ 'ਚ ਨਹੀਂ ਵੜ ਕੇ ਵੇਖਿਆ ਕੀ ਆ?
ਮੰਮੀ ਵੇਖ ਲਿਆ ਰਸੋਈ 'ਚ ਵੜ ਕੇ ਕੀ ਆ, ਉੱਥੇ ਕਿਹੜਾ ਸੱਪ ਬਿਠਾ ਲਿਆ ਵਾ।
ਤੇ ਸੱਪ ਨਹੀਂ ਬਿਠਾ ਲਿਆ ਤੇ ਜਿਹੜੇ ਭਾਂਡਿਆਂ ਦਾ ਦੜਾ ਮਾਂਜਣਾ ਨਹੀਂਗਾ।
ਮੰਮੀ ਤੁਸੀਂ ਵੀ ਸਲਾਈਆਂ ਛੱਡ ਦੋ। ਹਾਂ, ਅਸੀਂ ਸਾਰਾ ਕੰਮ ਲੀੜਾ ਲੱਤਾ ਜੋੜ ਲਿਆ, ਤੁਸੀਂ ਭਾਂਡੇ ਮਾਂਜ ਲਓ।
ਮੈਂ ਤੇ ਕੰਨਾਂ ਨੂੰ ਹੀ ਹੱਥ ਲਾਏ ਸਲਾਈਆਂ ਛੱਡ ਕੇ, ਬਸ ਮੈਂ ਇਹੋ ਹੀ ਵੀ ਹਾਂ ਕਦੋਂ ਦੇ ਰੋਟੀ ਪਾਣੀ ਖਾ ਕੇ ਬਾਹਰ ਨਿਕਲੇ, ਡੈਡੀ ਤੇਰੇ ਹੋਣੀ ਉੱਥੇ ਚਾਹ ਮੰਗਣ ਡਏ ਆ, ਮੈਨੂੰ ਆਂਦਾ ਚਾਹ ਬਣਾ ਕੇ
ਨਹੀਂ
ਮੰਮੀ
ਲਿਆ।
ਦੀਦੀ, ਜੇ ਤੁਸੀਂ ਨਹੀਂ ਕੋ ਕਰਨਾ ਤੇ ਇੱਥੇ ਹੱਥ ਤੇ ਹੱਥ ਰੱਖ ਕੇ ਬੈਠੇ ਤਾਂ ਲੀੜੇ ਹੀ ਜੋੜ ਲਓ ਹਾਂ ਮਾਸਾ।
ਨੀ ਭੈਣਾ ਜੋੜ ਲੂੰਗੀ, ਤੂੰ ਕਿੱਦਾਂ ਆ ਗਈ ਆ ਇੱਧਰ ਨੂੰ? ਮੰਮੀ ਸਲਾਈਆਂ ਛੱਡ ਕੇ ਕੰਨਾਂ ਨੂੰ ਜੋ ਹੱਥ ਲਾਏ ਤੇ ਸਲਾਈਆਂ ਛੱਡ ਕੇ ਭਾਂਡੇ ਵੀ ਮਾਂਜ ਲਓ। ਹਾਂ
ਇੰਨਾ ਠਰਿਆ ਪਾਣੀ, ਕੀ ਗੱਲ ਮੈਂ ਭਾਂਡੇ ਕਿੱਦਾਂ ਮਾਂਜਾਂ?
ਤੇ ਮੰਮੀ ਠਰਿਆ ਸਾਨੂੰ ਵੀ ਤੇ ਲੱਗਦਾ ਹੀ ਆ।
ਤੇ ਮੈਂ ਹੋਰ ਕਿੰਨੇ ਕੰਮ ਕੀਤੇ ਆ, ਸਾਰਾ ਹਵੇਲੀ ਦਾ ਕੰਮ ਕਰਕੇ ਆਈ, ਮਾਲ ਡੰਗਰ ਧਾਰਾਂ ਬਡੋ ਕੇ ਕੱਢ ਕੇ ਆਈ, ਉਦੋਂ ਤੋਂ ਉਦੋਂ ਕਿੱਥੇ ਗਈਆਂ ਸੀ ਤੁਸੀਂ?
ਮੰਮੀ ਮੈਨੂੰ ਸਾਰਾ ਕੁਝ ਸੁਣ ਗਿਆ, ਚਾਰ ਚਾਰ ਰੋਟੀਆਂ ਖਾ ਕੇ, ਚਾਰ ਤੁਸੀਂ ਤੁਹਾਡੀਆਂ ਰੋਟੀਆਂ ਨੌਲਦੇ ਰਹਿੰਦੇ, ਚਾਰ ਹੀ ਖਾਣੀਆਂ ਵਾ। ਸਾਰੀ ਦਿਹਾੜੀ ਤੁਰੇ ਫਿਰੀਦਾ ਵਾ। ਹੋਰ ਜਿਹੜਾ ਇੰਨਾ
ਅੱਜ ਕੱਲ ਅੱਜ ਕੱਲ ਲੋਕੀ ਜਦੋਂ ਭਾਂਡਾ ਵਿਹਲਾ ਹੁੰਦਾ ਉਦੋਂ ਮਾਂਜ ਕੇ ਰੱਖ ਦਿੰਦੀਆਂ, ਉਦੋਂ ਮਾਂਜ ਕੇ ਰੱਖ ਦਿੰਦੀਆਂ, ਤੇ ਤੁਸੀਂ ਤੇ ਕਿਤੇ ਦੜਾ ਲਾ ਕੇ ਬੈਠੀਆਂ ਤੇ ਮਾਂ ਟਹਿਲਦੀਆਂ ਫਿਰਦੀਆਂ ਵਾ।
ਤੇ ਮੰਮੀ ਆਪਾਂ ਤਾਂ ਭਾਂਡੇ ਇਕੱਠੇ ਕਰਨ ਡਏ ਸੀ, ਇਧਰੋਂ ਡੈਡੀ ਆ ਗਏ ਨਾ ਤੇ ਡੈਡੀ ਨੇ ਫੇਰ ਕਹਿਣਾ ਵੀ ਚਾਹ ਬਣਾਓ ਤੇ ਜੂਠੇ ਨਹੀਂ ਹੋਣੇ, ਇੱਕੋ ਵਾਰੀ ਮਾਂਜਾਂਗੇ, ਸਗੋਂ ਇਕੱਠੇ ਕਰਨ ਡਏ ਸੀ, ਰੱਖਣ ਡਏ ਸੀ ਮੈਂ।
ਤੇ ਫਿਰ ਹੁਣ ਮੈਂ ਚਾਹ ਹੀ ਧਰਨ ਗਈ, ਮੈਨੂੰ ਤੇ ਚਾਹ ਵਾਸਤੇ ਫਰਾਈ ਪੈਨ ਵੀ ਨਹੀਂ ਲੱਭਾ ਕੋਈ ਵੀ, ਉਹ ਵੀ ਮਾਂਜ।
ਤੇ ਤਾਂ ਹੀ ਤੇ ਮੰਮੀ ਤਾਂ ਹੀ ਤੇ ਮੈਂ ਮਾਂਜਿਆ ਨਹੀਂ ਵੀ ਜਦੋਂ ਚਾਹ ਬਣਾਉਣੀ ਨਾਲ ਦੀ ਨਾਲ ਮਾਂਜਿਆ ਜਾਊਗਾ, ਮੈਂ ਮਾਂਜ ਕੇ ਕਿੱਦਾਂ ਰੱਖ ਛੱਡਣਾ।
ਜਾ ਨੀ ਪਰੇ ਹੋ, ਐਵੇਂ ਕੰਨ ਖਾ ਲਈ, ਤਿੱਖਾ ਕਿੱਦਾਂ ਬੋਲਦੀ ਆ ਤੂੰ।
ਹਾਂ ਵੀ ਫੇਰ
ਮੰਮੀ ਇੱਕ ਇੱਕ ਭਾਂਡਾ ਮਾਂਜ ਮਾਂਜ ਕੇ ਤੇ ਹੱਥ ਹੀ ਗਿੱਲੇ ਕਰ ਛੱਡਨੇ ਹੁੰਦੇ ਸਾਰੀ ਦਿਹਾੜੀ, ਸਿਆਲ ਚ ਕੌਣ ਇੰਨੇ ਭਾਂਡੇ ਮਾਂਜਦਾ ਵਾ?
ਦੀਦੀ ਹੁਣ ਇਕੱਠੇ
ਤੇ ਫਿਰ ਰਾਤ ਦੇ ਵੀ ਰੱਖ ਲੈਣੇ ਸੀ।
ਏਦਾਂ ਕਰਿਆ ਕਰੋ, ਹੁਣ ਆ ਗਿਆ ਸਿਆਲ, ਸਾਗ ਸ਼ਲਗਮ ਹੀ ਬਣਦੇ ਆ, ਹੱਥਾਂ ਦੇ ਉੱਤੇ ਰੋਟੀਆਂ ਰੱਖੀਆਂ, ਉੱਤੇ ਪਾਇਆ ਸਾਗ ਤੇ ਚਲੋ ਭਾਂਡੇ ਜੂਠੇ ਹੁੰਦੇ ਹੀ ਨਹੀਂਗੇ।
ਨਹੀਂ ਸਾਗ ਰੋਟੀਆਂ ਤੇ ਕਿਉਂ ਪਾਉਣਾ ਵਾ, ਉਹ ਦੂਜੇ ਲਿਆਓ ਪਲਾਸਟਿਕ ਵਾਲੇ ਜਿਹੜੇ ਉਸ ਵੇਲੇ ਡਸਟਬਿਨ 'ਚ ਪਾ ਦੇਈਦੇ ਆ।
ਵਾਕਿਆ ਦੀਦੀ ਉਹ ਵੀ ਸਹੀ ਉਦਾਂ, ਮੈਂ ਤਾਂ ਨਾ ਡਿਸਪੋਜ਼ਲ ਚਾਹ ਵਾਸਤੇ ਵੀ ਲੈ ਆਈਏ, ਚਾਹ ਵਾਲੇ ਤੇ ਜੂਠੇ ਹੋਣੇ ਹੀ ਹੋਣੇ ਆ ਫਿਰ ਕਿ ਨਹੀਂ।
ਜਾ ਨੀ ਲੂਣ ਨਾ ਛਿੜਕ ਜਾ ਕੇ ਬੋਲ, ਐਵੇਂ ਬੋਲੀ ਜਾਨੀ ਆ।
ਲੈ ਵੀ ਮੈਂ ਤਾਂ ਉਤਰਾ ਬਹੁਤ ਸ਼ੁਕਰ ਕੀਤਾ ਵੀ ਦੋ ਹੋਈਆਂ, ਤੁਸੀਂ ਤਾਂ ਉਤਰਾ ਮੇਰੇ ਸਿਰ ਦਿਆਂ ਵਾਲਾਂ ਨੂੰ ਪੈਂਦੀਆਂ ਵਾ। ਇੱਕ ਜਾਣੀ ਨਾਲ ਮੈਂ ਗੱਲ ਕਰਨੀ, ਦੂਜੀ ਉਧਰੋਂ ਆਣ ਕੇ ਹੋਰ ਵਿੱਚ ਹਿੱਸਾ ਲੈ ਗਈ ਆ। ਜੇ ਹੁਣ ਮੈਂ ਸਾਰੀਆਂ ਗੱਲਾਂ ਬਾਹਰ ਜਾ ਜਾ ਕੇ ਦੱਸਾਂ ਨਾ ਤੁਹਾਡੇ ਡੈਡੀ ਨੂੰ, ਤੇ ਫਿਰ ਤੁਹਾਨੂੰ ਪਤਾ ਲੱਗੇ ਵੀ ਤੁਹਾਨੂੰ ਕੀ ਬੋਲੂਗਾ।
ਮੰਮੀ ਤੁਸੀਂ ਰੋਜ਼ ਕਹਿੰਦੇ ਰਹਿੰਦੇ ਤੁਹਾਡੇ ਡੈਡੀ ਨੂੰ ਦੱਸਣਾ, ਤੁਹਾਡੇ ਡੈਡੀ ਨੂੰ ਦੱਸਣਾ, ਅੱਜ ਤੁਸੀਂ ਦੱਸ ਹੀ ਲਓ ਹਾਂ ਡੈਡੀ ਨੂੰ ਭਲਾ।
ਤੁਹਾਨੂੰ ਬਿਲਕੁਲ ਡਰ ਨਹੀਂ ਹੈਗਾ? ਜੇ ਨਹੀਂ ਡਰ ਹੈਗਾ ਤੇ ਹੱਥ ਖੜੇ ਕਰ ਦੋ ਵੀ ਸਾਨੂੰ ਨਹੀਂ ਡਰ ਡੈਡੀ ਦਾ।
ਮੰਮੀ ਡਰ ਤੇ ਹੈਗਾ ਵਾ ਡੈਡੀ ਦਾ, ਪਰ ਤੁਸੀਂ ਰੋਜ਼ ਇੱਕੋ ਗੱਲ ਤੁਹਾਡੇ ਡੈਡੀ ਨੂੰ ਦੱਸਣਾ, ਤੁਹਾਡੇ ਡੈਡੀ ਨੂੰ ਦੱਸਣਾ।
ਕਿੰਨੀਆਂ ਕਿੰਨੀਆਂ ਗੱਲਾਂ ਤੁਹਾਡੀਆਂ ਮੈਂ ਛਪਾ ਛਪਾ ਰਹੀ, ਰੋਜ਼ ਤੁਸੀਂ ਗੁੱਤੋ ਗੁੱਤੀ ਹੋਈਆਂ ਰਹਿੰਦੀਆਂ। ਜੇ ਮੈਂ ਸਾਰੀਆਂ ਗੱਲਾਂ ਦੱਸਾਂ ਨਾ ਤੇ ਪਤਾ ਨਾ ਫਿਰ ਉਹ ਕੀ ਬਣੇ ਸਾਡੇ ਘਰ ਦਾ ਹਾਲ। ਤੇ ਜੇ ਤੁਸੀਂ ਐਡੀਆਂ ਔਖੀਆਂ ਨਾ ਤੇ ਕਲਾਮ ਨਾ ਮੇਰੇ ਨਾਲ ਕਰੋ, ਮੈਂ ਆਪੇ ਸੱਤ ਸੱਤ ਵਾਰੀ ਚਾਹ ਬਣਾ ਲੂੰਗੀ। ਬਕਵਾਸ ਲਾਇਆ ਵਾ।
ਏਦਾਂ ਕਲਾਮ ਕਰਕੇ ਫੇਰ ਚਾਹ ਬਣਾਉਣੀ ਤੇ ਉਹਦਾ ਕੀ ਫਾਇਦਾ? ਏਦਾਂ ਸਾਡੀ ਮੰਮੀ ਕਰਦੀ ਆ।
ਕਿੱਦਾਂ ਕਿੱਲ ਕਿੱਲ ਕੇ ਕੂਣ ਡਈ ਜ਼ੋਰ ਲਾ ਲਾ ਕੇ, ਕਿੱਦਾਂ
ਡੈਡੀ ਨੂੰ ਦੱਸਣਾ, ਡੈਡੀ ਨੂੰ ਦੱਸਣਾ, ਡੈਡੀ ਜੱਜ ਲੱਗਾ ਸਾਡੇ ਤੇ।
ਕਿੱਦਾਂ ਕਿੱਲਦੀ ਆ, ਕਿਤੇ ਬੋਲਣ ਦਾ ਹੀ ਨਹੀਂ ਪਤਾ ਵੀ ਸੱਸ ਮਾਂ ਨਾਲ ਕਿੱਦਾਂ ਬੋਲਣਾ ਵਾ। ਇਹਨਾਂ ਨੂੰ ਤਾਂ ਕਿਤੇ ਪਤਾ ਨਹੀਂ ਅਕਲ ਸਿਖਾ ਲਈ ਕਿ ਇਹ ਕੰਜਰ ਨੇ ਨੀ ਗੀ।